ਆ ਜਾ ਤੇਰਾ। ਜੇ ਹੁਣ ਟਾਈਮ ਸਿਰ ਸੁਨੇਹਾ ਦੇਵਾਂਗੇ ਫੇਰ ਹੀ ਅਗਲਾ ਭਾਈ ਆਪਦਾ ਲੀੜਾ ਕੱਪੜਾ ਤਿਆਰ ਕਰਦਾ ਕਿ ਨਹੀਂ?
ਹੋਰ ਲੀੜਾ ਕੱਪੜਾ ਧੋਣ ਧੂਣ ਵਾਲਾ ਪਿਆ ਹੁੰਦਾ ਕਈ ਵਾਰੀ ਹਨਾ।
ਹਾਂ, ਸਹੀ ਗੱਲ ਹੈ। ਕੱਲੀ ਜਾਣੀ ਆ ਵਿਚਾਰੀ, ਇਹਦਾ ਕਿਹੜਾ ਕੰਮ ਲੋਟ ਆਉਂਦਾ ਸਾਰਾ ਦਿਨ।
ਤੇ ਹੋਰ ਮੈਂ ਤੈਨੂੰ ਆਇਆ ਨਹੀਂ ਸੀ ਤੇ ਬਿੰਦਰ ਨੂੰ ਵੀ ਕਹਿ ਦਿੰਦੀ ਫਿਰ।
ਨਾਲੇ ਕਹਾਂਗੇ ਇਹਨਾਂ ਨੂੰ ਲਾ ਦੇਣਗੇ ਸੁਨੇਹਾ, ਆਜੂ, ਉਹ ਤਾਂ ਨੇੜੇ ਤਾਂ ਹੈਗੀ ਐ।
ਹੋਰ ਚੱਲ ਹਨਾ।
ਹਾਂ, ਆਜੂਗੀ ਕੋਈ ਨਹੀਂ, ਆਪਾਂ ਕਿਹੜਾ ਹੁਣ ਉਹਦੇ ਨਾਲ ਇੱਕ ਜਣੇ ਨਾਲ ਭਾਰ ਲੱਗਦਾ ਆਪਾਂ ਨੂੰ।
ਹੋਰ ਨਾ ਚੱਲ ਆਏ ਸਹੇਲੀਆਂ ਸੀ ਅਸੀਂ।
ਆਹੋ, ਸਹੀ ਗੱਲ ਐ।
ਹੈਂ,
ਨਾਲੇ ਤੂੰ ਵੀ ਤਾਂ ਵਿਆਹ ਸ਼ਾਦੀ ਜਾਨੀ ਆ ਉਹਨਾਂ ਦੇ।
ਤੇ ਹੋਰ ਮੈਂ ਜਾਨੀ ਆ ਵਿਆਹ ਸ਼ਾਦੀਆਂ ਚ, ਮੈਂ ਤਾਂ ਜਾਂਦੀ ਰਹਿੰਦੀ ਆ, ਬਿੰਦਰ ਦੀ ਕੁੜੀ ਦੇ ਵਿਆਹ ਗਈ ਸੀ।
ਹਾਂ, ਸਹੀ ਗੱਲ ਆ।
ਹਾਂ।
ਚਾਹਾਂ ਪੀ ਰਹੇ ਹੋ ਭਾਈ? ਹੈ,
ਹਾਂ ਹਾਂ, ਆਜੋ ਆਜੋ।
ਹਾਂਜੀ ਹਾਂਜੀ।
ਹੋਰ ਕਿਵੇਂ?
ਹਾਂ, ਠੀਕ ਹੈ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ?
ਹਾਂ ਹਾਂ।
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ।
ਇੱਥੇ ਨਾ ਬੈਠੋ ਤੁਸੀਂ, ਉੱਥੇ ਇੱਥੇ ਦੱਬ ਖੜੱਬੀ ਜੀ ਧੁੱਪ ਹੈ। ਇੱਥੇ ਅੰਦਰ।
ਚੱਲ ਆ ਜਾਓ ਤੁਸੀਂ ਵੀ ਉੱਥੇ ਹੀ ਆ ਜਾਓ।
ਚਲੋ।
ਆ ਜਾ ਫਿਰ।
ਚੱਲ ਵੀ ਉੱਥੇ ਬਹਿ ਜਾਂਦੇ ਸ਼ਾਮ।
ਕਿੰਨੇ ਕੁ ਨੇ ਇਹਨਾਂ ਦੇ ਆਉਣ ਜਾਣ ਵਾਲੇ, ਨਪੁੱਤਾਂ ਦਾ ਖੜੇ ਨਹੀਂ ਛੱਡਦੇ। ਹਾਂ, ਲਾਰੇ ਵੱਜਿਆ ਰਹਿੰਦਾ ਕਾ ਇੱਧਰੋਂ ਆ ਗਈਆਂ, ਇੱਧਰੋਂ ਆ ਗਈਆਂ, ਬੇਲੀਆਂ ਹੀ ਨਾ ਨਪੁੱਤੀਆਂ। ਹੈਂ, ਕੋਈ ਗੱਲ ਹੀ ਨਹੀਂ ਕਰਨ ਦਿੰਦੀਆਂ ਮੈਨੂੰ। ਮੈਂ ਟਾਈਮ ਲੈਂਦੀ ਆ ਵੀ ਕਦੋਂ ਹੜੱਪਾਂ ਸਮਾਨ, ਪਰ ਕਿੱਥੇ, ਕਿਵੇਂ ਕਰੂੰਗੀ? ਇਹਨਾਂ ਤਾਂ ਲਾਣੀ ਵਾਲਾ ਗਾ। ਚਲ ਕੋਈ ਗੱਲ ਨਹੀਂ, ਕੋਈ ਨਾ ਕੋਈ ਤਾਂ ਚੱਲ ਚਲਾਉਂਗੀ, ਜਾਣਾ ਹੀ ਪੈਣਾ। ਮੰਜਾ ਮੰਜਾ ਚੱਕ ਆ, ਮੰਜਾ ਲੈ ਚੱਲ।
ਆ ਗਈ, ਆ ਗਈ ਮਾਸੀ ਜੀ।
ਆ ਜਾ। ਨੀ ਕਿੰਨੇ ਕੁ ਨੇ ਤੁਹਾਡੇ ਆਉਣ ਜਾਣ ਵਾਲੇ?
ਮਾਸੀ ਚੁੱਪ ਕਰ ਜਾਓ ਨਾ, ਸੁਣ ਜੂਗਾ।
ਉਹਨਾਂ ਨੂੰ ਕੀ ਸੁਣ ਜੂ, ਉਹ ਤਾਂ ਐਡੀ ਦੂਰ ਨਾ ਨਾ ਤੂੰ ਬੁਲਾਉਂਦੀ ਹੋਵੇਂਗੀ ਜਾਣ ਜਾਣ ਕੇ।
ਨਹੀਂ ਨਹੀਂ ਮਾਸੀ ਜੀ, ਮੈਂ ਨਹੀਂ ਬੁਲਾਇਆ ਗਾ, ਉਹ ਆਪੇ ਆਈ।
ਨਹੀਂ ਚੱਲ ਲੈ ਚੱਲ ਹੁਣ।
ਹੋਰ ਭੈਣੇ, ਘਰੇ ਠੀਕ ਸੀ ਸਾਰੇ?
ਸਾਰੇ ਵਧੀਆ, ਤੂੰ ਦੱਸ।
ਅੱਛਾ ਅੱਛਾ, ਨਾ ਵਧੀਆ, ਠੀਕ ਹੈ।
ਤੇ ਬਾਈ ਹੈ ਨੀ ਘਰੇ?
ਨਾ, ਉਹ ਇੱਧਰ ਬਾਹਰ ਨੂੰ ਹੀ ਵਗ ਗਏ।
ਅੱਛਾ, ਚੱਲ ਕੋਈ ਨੀ, ਬਹਿ ਜਾ।
ਅੱਛਾ, ਉਹ ਖੇਤ ਖੂਤ ਨਾ ਵਗ ਗਏ ਹੋਣ।
ਅੱਛਾ, ਅਸੀਂ ਤਾਂ ਨਾ ਕਹਿਣਾ ਸੀ ਵੀ ਕੱਲ ਨੂੰ ਜਾਣਾ ਆਪਾਂ ਕੁਲਦੀਪ ਵਾਸਤੇ ਕੁੜੀ ਵੇਖਣ, ਤੇ ਵੀ ਤਿਆਰ ਰਹੋ ਤੇ ਚੱਲਾਂਗੇ।
ਅੱਛਾ ਅੱਛਾ। ਠੀਕ ਹੈ ਠੀਕ ਹੈ, ਕੋਈ ਨਾ ਭੈਣੇ, ਸੋਚ ਨਾ ਕਰ, ਕੋਈ ਨਾ।
ਹਾਂ, ਟਾਈਮ ਨਾਲ ਹੀ ਚੱਲਾਂਗੇ ਫਿਰ ਦਸ ਕੁ ਵਜੇ ਨੂੰ, ਚੰਗਾ?
ਅੱਛਾ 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 ਅੱਛਾ, ਨਾ ਕੋਈ ਨਾ।
ਹਾਂ, ਹੁਣ ਆਈ ਨੂੰ ਪਤਾ ਬਾਈ ਦਾ ਹਨਾ ਕਿੰਨੇ ਕੁ ਚਿਰ ਤੇ ਆਵੇ।
ਲੈ।
ਆਓ ਆ ਗਿਆ ਬਾਈ ਤਾਂ।
ਛਾਵੇਂ ਤਾਂ ਬੰਨ ਦਿੰਦੀ।
ਮੈਂ ਬੰਦੀ ਸੀ, ਉਹ ਭੈਣ ਹੋਰੀ ਆ ਗਏ ਸੀਗੇ। ਲੈ ਆ ਗਏ।
ਚੱਲ ਚੰਗਾ, ਇਹਨੂੰ ਵੀ ਕਹਿ ਦਿਆਂਗੇ, ਨਹੀਂ ਸਾਨੂੰ ਦੁਬਾਰੇ ਆਉਣਾ ਪੈਂਦਾ।
ਕਿਵੇਂ ਭੈਣ ਹੋਰੇ ਬਾਈ ਬੈਠੇ ਆ?
ਭੈਣ ਹੋਰੇ ਤਾਂ ਭਾਈ ਸਾਨੂੰ ਪਤਾ ਹੀ ਆ ਹੁਣ।
ਹਾਂ।
ਲੈ ਤੁਸੀਂ ਬਹਿ ਜਾਓ ਇੱਥੇ।
ਨਾ ਬਸ ਮੈਂ ਕੋਈ ਇੱਥੇ ਬਹਿ ਜਾਣਾ। ਹੂੰ।
ਬਹਿ ਜਾਂਦੇ ਇੱਥੇ।
ਕੱਲ ਨੂੰ ਜਾਣਾਗਾ
ਬਹਿ ਜਾ।
ਇੱਥੇ ਬਹਿ ਜਾਓ।
ਕੁੜੀ ਵੇਖਣ ਕੁਲਦੀਪ ਵਾਸਤੇ ਸ਼ਗਨ ਪਾਉਣ।
ਅੱਛਾ, ਕੱਲ ਜਾਣਾ, ਦਿਨ ਕਢਾ ਲਿਆ ਹੈ।
ਹਾਂ, ਦਿਨ ਕਢਾ ਲਿਆ, ਕੱਲ ਨੂੰ ਜਾਣਾ ਤੇ ਮੈਂ ਤੁਹਾਨੂੰ ਕਹਿਣਾ ਹੀ ਆ ਸਾਰਿਆਂ ਨੂੰ।
ਅੱਛਾ।
ਹਾਂ।
ਨਾ ਸਾਨੂੰ ਕਹਿਣ ਦੀ ਕੀ ਲੋੜ ਸੀ, ਸਾਨੂੰ ਤਾਂ ਪਤਾ ਹੀ ਸੀ ਹੁਣ।
ਲੈ ਤੁਹਾਨੂੰ ਪਤਾ ਜੇ ਹੁਣ ਅਸੀਂ ਉਧਰ ਹੀ ਗੱਡੀ ਤੇ ਚੜ ਜਾਂਦੇ, ਤੁਹਾਨੂੰ ਇੱਥੇ ਘਰੇ ਬੈਠਾ ਨੂੰ ਕੀ ਪਤਾ ਲੱਗਦਾ।
ਹੁਣ ਸਾਡਾ ਤਾਂ ਹੱਕ ਸੀ ਭਰਾਵਾ ਆਖਣ ਦਾ ਵੀ ਨਾ ਜੇ ਹੁਣ ਨਾ ਆਉਂਦੀਆਂ ਹਨਾ।
ਨਹੀਂ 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 ਨਹੀਂ, ਵਧੀਆ ਕੀਤਾ, ਵਧੀਆ ਕੀਤਾ ਤਾਂ। ਤੇ ਕਰ ਲਈ ਫਿਰ ਤਿਆਰੀ ਹੈ?
ਹਾਂ, ਤਿਆਰੀ ਕਰ ਲਈ ਤੇ ਇੱਕ ਤਾਂ ਤੂੰ ਬਿੰਦਰ ਨੂੰ ਫੋਨ ਕਰਕੇ ਸੱਦ ਲਾ, ਨਾਲ ਲੈ ਕੇ ਚੱਲਾਂਗੇ ਆਪਾਂ।
ਹਾਂ, ਅੱਛਾ ਠੀਕ ਹੈ।
ਕਿਉਂ ਭੈਣ ਨਾਲ ਤਾਂ ਹੁਣ ਇੰਨਾ ਵਰਤ ਵਰਤੇਵਾ ਹਰੇਕ ਥਾਂ ਦੁੱਖ ਦੇ ਸੁੱਖ ਦੇ ਜਾਂਦੀ ਆ ਉਹਨਾਂ ਦੇ ਹੈ।
ਹਾਂ, ਨਹੀਂ ਗੱਲ ਚੰਗੀ ਹੈ ਬਈ, ਸਿਆਣੀ ਗੱਲ ਹੈ।
ਹਾਂ, ਨਾਲੇ ਸਹੇਲੀਆਂ ਹੈਗੀਆਂ ਫਿਰ।
ਹੋਰ ਇਕੱਠੀਆਂ ਊਂ ਰਹਿੰਦੀਆਂ ਸੀ, ਮੈਂ ਤਾਂ
ਤੇ
ਹਾਂ
ਉਹਦੇ ਵਿਆਹ ਸ਼ਾਦੀਆਂ 'ਚ ਜਾਂਦੀ ਆ, ਉਹ ਮੇਰੇ ਆਉਂਦੀ ਆ।
ਹਾਂ, ਤੇ ਉਹ ਉਧਰ ਤਾਂ ਨਹੀਂ ਕਿਹਾ ਹਲੇ?
ਹਾਂ। ਨਾ ਉਧਰ ਨਹੀਂ ਕਿਹਾ, ਇੱਧਰ ਹੀ ਆਏ ਆ।
ਹੈਂ,
ਹਾਂ, ਕਿਵੇਂ ਕਰੀਏ?
ਮੈਂ ਤਾਂ ਹੁਣ ਕੀ ਕਹਿੰਦਾ ਭਾਈ, ਤੂੰ ਆਪ ਦਾ ਵਰਤੇਵਾ ਦੇਖ ਜਿਵੇਂ ਤੇਰਾ ਭਾਈ ਚਾਹੋ ਲੱਗਦਾ ਹੈ।
ਨਹੀਂ ਵਰਤੇਵੇ ਨੂੰ ਤਾਂ ਮੈਂ ਕਿਹੜਾ ਉਹੀ ਗੱਲ ਮੇਰੀ ਹੁਣ ਬੁਰਕੀ ਸਾਂਝੀ ਆ ਜਦੋਂ ਹੁਣ ਇੰਨੀ ਲੜਾਈ ਹੋ ਗਈ ਸੀ ਤੇ
ਹੂੰ, ਉਹੀ ਤਾਂ ਗੱਲ ਆ ਹੁਣ।
ਵੀ ਮੇਰਾ ਜੀ ਤਾਂ ਕਰਦਾ ਨਹੀਂ ਕਹਿਣ ਨੂੰ।
ਮਿੰਦਰ ਨੂੰ ਲਾਵਾਂ ਫੋਨ?
ਹਾਂ, ਬਿੰਦਰ ਨੂੰ ਫੋਨ ਲਾ ਲਾ ਤੇ ਵਧੀਆ ਸੂਟ ਪਾ ਕੇ ਜਾਈ, ਚੰਗਾ ਵਧੀਆ ਤਿਆਰ ਵਿਆਰ ਹੋ ਕੇ।
ਨਾ ਨਾ ਭੈਣੇ, ਕੱਪੜੇ ਤਾਂ ਮੈਂ ਸਮਾ ਰੱਖੇ ਆ,
ਨਾ ਨਾ, ਸਮਾਨ ਕੱਪੜੇ
ਹਾਂ।
ਕੱਪੜੇ ਤਾਂ ਲਿਆਂਦੇ ਸੀਗੇ ਉਹਨਾਂ ਨੇ।
ਕੁਪੜੇ ਦਾ ਬਣਾ ਦੂੰ। ਹੈਲੋ, ਹਾਂ ਸਤਿ ਸ੍ਰੀ ਅਕਾਲ ਭੈਣੇ।
ਠੀਕ ਹੈ ਬਾਈ, ਹੋਰ ਠੀਕ ਹੋ?
ਹਾਂ ਠੀਕ ਹੈ, ਵਧੀਆ, ਤੁਸੀਂ ਦੱਸੋ, ਤੁਸੀਂ ਠੀਕ ਠਾਕ ਹੋ?
ਹਾਂ ਹਾਂ ਬਾਈ ਵਧੀਆ, ਹੋਰ ਘਰੇ ਠੀਕ ਹੈ ਸਾਰੇ?
ਘਰੇ ਵੀ ਸਾਰੇ ਠੀਕ ਠਾਕ, ਵਧੀਆ। ਤੇ ਹੋਰ ਦੱਸੋ, ਜਵਾਕ ਜੱਲਾ ਰਾਜੀ ਖੁਸ਼ੀ ਸਾਰੇ?
ਹਾਂ ਹਾਂ ਬਾਈ, ਸਾਰੇ ਵਧੀਆ ਹੈ।
ਠੀਕ ਹੈ, ਫਿਰ ਤੈਨੂੰ ਇੱਕ ਖੁਸ਼ੀ ਦੀ ਖਬਰ ਦੇਣੀ ਸੀ।
ਕੀ ਖੁਸ਼ੀ ਹੈ ਬਾਈ?
ਹੈਂ,
ਦੱਸੋ, ਮੈਨੂੰ ਤਾਂ ਆਪ ਸਮਾਂ ਕਾਲ ਹੋ ਗਈ, ਕੀ ਖੁਸ਼ੀ ਹੈ?
ਬੰਤੋ ਨੇ ਮੁੰਡਾ ਮੰਗ ਲਿਆ।
ਅੱਛਾ।
ਹਾਂ, ਕੁਲਦੀਪ।
ਚੱਲ ਭਾਈ ਵਧਾਈਆਂ ਫੇਰ ਤਾਂ ਬਾਹਲੀਆਂ ਬਾਹਲੀਆਂ, ਮੇਰੇ ਵੱਲੋਂ ਵੀ ਬੰਤੋ ਨੂੰ ਕਹਿ ਵਧਾਈਆਂ।
ਹਾਂ, ਤੇ ਕੱਲ ਨੂੰ ਕੁੜੀ ਦੇਖਣ ਜਾਣਾਗਾ।
ਅੱਛਾ।
ਹਾਂ, ਤੇ ਬੰਤੋ ਭੈਣ ਆਈ ਬੈਠੀ ਹੈ, ਕਹਿੰਦੀ ਵੀ ਬਾਈ ਬਿੰਦਰ ਨੂੰ ਕਹਿ ਵੀ ਆਵੇ ਤੇ ਸਾਡੇ ਨਾਲ ਜਾਵੇ। ਆ ਤੂੰ ਐ ਕਰ, ਗੱਲ ਕਰ ਲੈ ਬੰਤੋ ਦੇ ਨਾਲ।
ਕਰਾ ਦੇ।
ਲੈ
ਹੈਲੋ।
ਹੈਲੋ।
ਹਾਂ ਬਿੰਦਰੇ, ਕਿਵੇਂ ਆ? ਠੀਕ ਹੈ?
ਠੀਕ ਠਾਕ, ਤੁਸੀਂ ਦੱਸੋ?
ਠੀਕ ਹੈ, ਬਸ ਵਧੀਆ। ਤੇ ਤੈਨੂੰ ਐਂ ਕਹਿੰਦੇ ਸੀ ਵੀ ਆ ਜੀ ਅੱਜ ਹੱਥ ਨੇ ਜੇ, ਤੇ ਕੱਲ ਨੂੰ ਆਪਾਂ ਜਾਣਾ ਸ਼ਗਨ ਪਾਉਣ।
ਕੋਈ ਨੀ ਕੋਈ ਨੀ, ਮੈਂ ਤਾਂ ਭੱਜੀ ਆਉਂਗੀ, ਮੈਨੂੰ ਤਾਂ ਚਾਅ ਹੀ ਵਾਲਾ ਭਤੀਜਾ ਮੰਗੇ ਨਾਲੇ ਤੈਨੂੰ ਵਧਾਈਆਂ।
ਹਾਂ ਹਾਂ, ਰਾ- ਮਹਾਰਾਜ ਤੈਨੂੰ ਵੀ ਵਧਾਵੇ ਭਾਈ।
ਕੋਈ ਨੀ, ਮੈਂ ਆ ਜਾਊਂਗੀ ਚਾਰ ਕੁ ਵਜੇ ਨਾ।
ਹਾਂ ਹਾਂ, ਆ ਜੀ ਚੱਲ, ਨਾਲੇ ਤਿਆਰੀ ਬਿਆਰੀ ਕਰਾ ਦੀ ਕੋਈ ਸਾਡੇ ਨਾਲ।
ਹਾਂ ਹਾਂ, ਨਹੀਂ ਕੋਈ ਨੀ, ਆਉਂਗੀ ਮੈਂ।
ਹਾਂ ਠੀਕ ਆ।
ਚੰਗਾ।
ਲੈ, ਆਊਗੀ ਭਾਈ ਉਹਦਾ ਨੇੜੇ ਬਾਟ ਦਾ ਵੀ ਸੁੱਖ ਹੁੰਦਾ ਹਨਾ।
ਚੱਲ ਕੱਟ। ਹਾਂ, ਐ ਤਾਂ ਮੁੰਡਾ ਛੱਡ ਜਾਂਦਾ ਹੁੰਦਾ।
ਹਾਂ, ਹੱਥ ਨੇ ਆ ਜੂ ਕਹਿੰਦੀ।
ਤੁਸੀਂ ਬਹਿ ਜਾਓ, ਮੈਂ ਚਾਹ ਬਣਾ ਲਿਆਉਂਦੀ ਫਿਰ।
ਹਾਂ ਹਾਂ ਹਾਂ, ਚਾਹ ਬਣਾ।
ਚਾਹ ਨਾ ਬਣਾ ਤੂੰ।
ਨਹੀਂ ਨਹੀਂ ਨਹੀਂ,
ਨਹੀਂ।
ਲੈ, ਹੋਰ ਆਏ ਵਾਰੀ ਕਹਿ ਦਿੰਦੀ ਆ ਕਿ ਮੈਂ ਨੀ ਚਾਹ ਪੀਂਦੀ ਗੀ, ਜਦੋਂ ਆਉਂਦੀ ਆ ਚਾਹ ਪੀਣ।
ਚਾਹ ਤੂੰ ਬਣਾ, ਉਹ ਚਾਹ ਨਹੀਂ, ਚਾਹ ਬਣਾ ਲਾ, ਬਣਾ ਲਾ ਬਣਾ ਲਾ। ਬੇਬੇ ਨੂੰ ਕੁਝ ਖਿਆ ਪਿਆ ਦਿੱਤਾ ਸੀ ਕਿ ਨਹੀਂ, ਕਿ ਭੁੱਖੀ ਬਿਠਾਈ ਬੈਠੀ ਆ?
ਆ ਹਾਂ ਹਾਂ, ਨਹੀਂ ਨਹੀਂ, ਖਵਾ ਪਿਆ।
ਚਾਹ ਪੀ ਕੇ ਹਟੀਆਂ ਪੁੱਤ।
ਆ ਗਿਆ ਫੋਨ ਚਲਾਉਣਾ? ਬੇਬੇ ਨੂੰ ਫੋਨ ਲੈ ਕੇ ਦਿੱਤਾ ਨਵਾਂ।
ਹਾਂ ਲੈ
ਅੱਛਾ ਚੱਲ।
ਇਹ ਮੈਂ ਕਿਹਾ ਚੱਲ ਬੇਬੇ ਸਿੱਖ ਲੂਗੀ ਇੱਥੇ ਬੈਠ ਕੇ। ਦੂਜਾ ਉਹ ਦੂਜਾ ਫੋਨ ਨਹੀਂ ਉਹ ਲਈ ਫਿਰਦੀ ਸੀਗੀ।
ਅੱਛਾ ਚੱਲ ਵਧੀਆ ਗੱਲ ਹੈ ਭਾਈ।
ਤਾਂ ਹੋ ਕੇ ਬੇਬੇ ਆਰਾਮ ਨਾਲ।
ਲੈ, ਮੈਂ ਤਾਂ ਬਥੇਰੀਆਂ ਫੋਟੋਆਂ ਦੇਖਦੀਆਂ ਇਹਦੇ ਵਿੱਚ, ਸੱਚੀ ਗੱਲ ਐ, ਇਹਨਾਂ ਦੀਆਂ ਉਹ ਦੇਖਦੀਆਂ ਵਿਆਹ ਸ਼ਾਦੀ ਦੀਆਂ।
ਅੱਛਾ।
ਹਾਂ,
ਹੋਰ ਵੀ ਮੈਂ ਆਖਿਆ ਚੱਲ ਹਨਾ, ਪਹਿਲਾਂ ਦੀਆਂ ਪਈਆਂ ਸੀ ਜਿਹੜੀਆਂ।
ਚਲੋ ਵਧੀਆ ਗੱਲ ਆ, ਤੇ ਮੈਂ ਤੇਰਾ ਜੀ ਲੱਗਿਆ ਰਹਿੰਦਾ।
ਹੋਰ ਕੀ ਲੱਗਿਆ ਰਹਿੰਦਾ।
ਉਹ ਮੈਂ ਕਿਹਾ ਉੱਥੇ ਹੁਣ ਤੈਨੂੰ ਪਤਾ ਇੱਕ ਤਾਂ ਰਾਜਸਥਾਨ ਆ, ਉੱਥੇ ਕੋਈ ਇੰਨਾ ਉਹ ਨਹੀਂ ਹੈਗਾ, ਇੱਥੇ ਚੱਲ ਚਾਰ ਦਿਨ ਹੈਗੇ, ਨਾਲ ਘਰ ਦਾ ਦੁੱਧ ਬਾਅਦ ਦਾ ਸਭ ਕੁਝ ਖਾ ਪੀ ਲਊਗਾ ਨਾਲ, ਹਨਾ।
ਹਾਂ, ਚੱਲ ਵਧੀਆ ਗੱਲ ਹੈ ਭਾਈ, ਇੱਥੇ ਕਿਹੜਾ ਬਗਾਨਾ ਇਹਨੂੰ, ਧੀ ਦਾ ਘਰ ਹੈ ਨਾ ਵੀ।
ਹਾਂ,
ਹੋਰ ਪੁੱਤ, ਮੈਨੂੰ ਵੀ ਸੁੱਖ ਜਿਹਾ ਹੋ ਗਿਆ ਹਨਾ ਵੀ
ਹਾਂ ਸਹੀ ਗੱਲ ਹੈ।
ਹੂੰ,
ਨਾਲੇ ਭਾਈ ਤੈਨੂੰ ਵੀ ਆਏ ਫਿਕਰ ਨੀ ਰਹਿੰਦਾ ਮਗਰੋਂ ਵੀ ਇਕੱਲੀ ਆਈ ਰਣਜੀਤ ਕੌਰ, ਜਦੋਂ
ਚੱਲ ਇੱਥੇ ਲਾ ਲਾ ਮਹੀਨਾ ਵੀ ਤੈਨੂੰ।
ਗੱਲ
ਮਾਤਾ ਬੈਠੀ ਹੈ ਤਾਂ ਕੋਈ ਫਿਕਰ ਨਹੀਂ ਹੁੰਦਾ।
ਗੱਲ ਪਤਾ ਕੀ ਹੈ ਭਾਈ, ਮੈਂ ਤੈਨੂੰ ਗੱਲ ਦੱਸਦਾ।
ਰਾਣੋ, ਤੈਨੂੰ ਤਾਂ ਪਤਾ ਨਹੀਂ ਭਾਈ ਸਾਡੇ ਘਰੇ ਕੀ ਕੁਛ ਹੋਇਆ ਹੈ, ਵੀ ਸੁਖਪਾਲ ਨੇ ਉਹ ਕਿਹੜਾ ਕੁਛ ਜਿਹੜਾ ਸਾਡੇ ਨਾਲ ਕੀਤਾ ਨਹੀਂ। ਠੀਕ, ਹਾਂ ਸਭ ਨੂੰ ਹੀ ਪਤਾ ਵੈਸੇ ਤਾਂ, ਪਰ ਹੁਣ ਇਹ ਗੱਲ ਵੀ ਉਹਨੂੰ ਪਤਾ ਲੱਗ ਗਈ, ਉਹਦੇ ਨੱਕ ਤੇ ਵੱਜੀ ਵੀ ਭਾਈ ਉਹ ਐਵੇਂ ਨਹੀਂ ਤੁਰੀ ਫਿਰਦੀ, ਰਿਸ਼ਤੇਦਾਰ ਤਾਂ ਹੈਗੇ ਆ
ਪਤਾ ਹੀ ਆ ਬਾਈ ਮੈਨੂੰ, ਐ ਤਾਂ ਦੱਸ ਦਿੰਦੀ ਆ ਵਿਚਾਰੀ, ਪਤਾ ਹੀ ਆ ਹਨਾ।
ਹਾਂ
ਉਹਦੇ ਵੀ ਪੇਕੇ ਅਗਲੀ ਦੇ।
ਹਾਂ, ਗੱਲ ਸਹੀ ਆ ਬਈ, ਇਹ ਤਾਂ ਐਂ ਆਖਾਂ ਸੀ ਕਰੇਵੇ ਦੀ ਮੁੱਲ ਦੀ ਤੀਵੀਂ ਲਿਆਇਆ।
ਹਾਂ
ਲੈ ਇਹ ਗੱਲ ਸੁਣ ਲੈ ਸੱਚ, ਇਹ ਗੱਲ ਵੀ ਮੈਂ ਇੱਥੇ ਪੁੱਛੀ ਉਹਨੇ, ਕਹਿੰਦੀ ਹੈ ਕਿ ਉਹਨਾਂ ਨੇ ਕੌਣ ਆਇਆ?
ਹਾਂ
ਮੈਂ ਕਿਹਾ ਅਗਲੀ ਦੀ ਮਾਸੀ ਆਈ ਆ। ਕਹਿੰਦੀ ਆਹੋ, ਉਹਦੇ ਕਿਹੜੇ ਰਿਸ਼ਤੇਦਾਰ ਆ? ਮੈਂ ਕਿਹਾ ਕਿਉਂ?
ਅੱਛਾ, ਤੈਨੂੰ ਪੁੱਛਿਆ?
ਤੈਨੂੰ ਤਾਂ ਮੈਂ ਦੱਸਣਾ ਹੀ ਭੁੱਲ ਗਈ, ਮੈਨੂੰ ਗਲੀ ਟੱਕਰੀ ਸੀ, ਕੂੜਾ ਸਿੱਟ ਕੇ ਗਈ ਸੀ ਉਹਦੇ ਬਾਅਦ ਤੇ ਮੈਨੂੰ ਰਾਹ ਹੀ ਟੱਕਰ ਗਈ।
ਅੱਛਾ,
ਕਹਿੰਦੀ ਮਾਪੇ ਪੇਕੇ ਨਾ ਹੈਗੇ ਉਹਦੇ, ਕਹਿੰਦੀ ਨਿਕਲੀ ਉਧੜੀ ਆਈ ਹੋਊ ਕਿਤੋਂ।
ਲੈ ਦੇਖ ਲੈ ਬਈ, ਕਿਉਂ ਨਹੀਂ ਹੈਗੇ ਮਾਪੇ ਪੇਕੇ? ਹੈ ਸਭ ਕੁਝ ਹੀ ਹੈ, ਐਡੀ ਪਿਆਰੀ ਮਾਂ ਸਾਡੀ ਹੈ, ਇਹ ਤਾਂ ਮੇਰੀ ਆਪਦੀ ਮਾਂ ਨਾਲੋਂ ਵੀ ਜ਼ਿਆਦਾ ਵਧੀਆ ਹੈਗੀ ਹੈ।
ਲੈ ਪੁੱਤ, ਮੇਰੇ ਨਾਲ ਗੱਲ ਕਰਾਇਓ, ਮੈਂ ਖਾਖਾਂ ਨਾ ਪਾੜਦਾ ਉਹਦੀਆਂ।
ਉਹ ਰਹਿਣ ਦੇ ਬੇਬੇ, ਤੂੰ ਤਾਂ ਕਾਕਾ ਵਾੜ ਦੇਗੀ ਮੁੜ ਕੇ, ਅਸੀਂ ਤਾਂ ਇੱਥੇ ਹੀ ਰਹਿਣਾ ਸਾਰੀ ਉਮਰ।
ਹੋਰ ਕੀ। ਨਾ ਨਾ ਪੁੱਤ, ਸਾਰੀ ਉਮਰ ਤੁਹਾਡੇ ਮੂਹਰੇ ਨਹੀਂ ਬੋਲਣੀ ਉਹ, ਜਦੋਂ ਇੱਕ ਵਾਰੀ ਧਮਕਾਤੀ ਮੈਂ।
ਉਹ ਚੱਲ ਹੁਣ ਵੀ ਨਹੀਂ ਆਪਾਂ ਬੁਲਾ ਕੇ ਰਾਜੀ।
ਹਾਂ,
ਵਧੀਆ ਸਮਾਂ ਦੀ ਐ ਜੀ ਗੱਲ ਤਾਂ ਹੋਣੀ ਚਾਹੀਦੀ ਆ, ਜਿੰਨੀ ਉਹਦੇ ਨਾਲ ਹੋਵੇ ਓਨੀ ਥੋੜੀ ਆ, ਇਹੋ ਜਿਹੀ ਤੀਵੀਂ ਆ ਉਹ।
ਉਹੀ ਤਾਂ ਗੱਲ ਹੈ।
ਨਾਲੇ
ਉਹ ਚਾਹ ਬਣ ਗਈ ਕਿ ਨਹੀਂ?
ਆ, ਹਾਂਜੀ ਹਾਂਜੀ, ਬਣ ਗਈ।
ਲੈ ਚਾਹ ਲਿਆਈ ਭਾਈ ਇਹਦਾ। ਨਾਲੇ ਮੈਂ ਤਾਂ ਉਹਨੂੰ ਬੁਲਾਈ ਸੁਣਾਈਆਂ ਸੀ, ਮੈਂ ਆਖਿਆ ਪਹਿਲੀ ਗੱਲ ਤਾਂ ਜਦੋਂ
ਹਾਂ
ਅੱਜ ਪਿਆ ਕੇ ਤੋਰ।
ਤੁਹਾਡੇ ਨਾਲ ਭਾਈ ਲੜਾਈ ਪੜਾਈ ਆ, ਮੈਨੂੰ ਬੁਲਾਉਣ ਦਾ ਕੰਮ ਨਹੀਂ।
ਹਾਂ,
ਟੱਪਦੀ ਗਈ ਫੇਰ ਟੱਪਦੀ ਗਈ, ਵਾਧੂ ਹਜ਼ਾਰ ਆਇਆ ਮੈਂ ਤਾਂ।
ਅੱਛਾ ਚਲੋ, ਇਹ ਉਹਦੀ ਆਦਤ ਹੀ ਆ ਫਿਰ, ਕੀ ਕਰੀਏ।
ਹਾਂ ਹਾਂ ਆਦਤ।
ਬੇਬੇ ਨੂੰ ਦੇ ਦੇ, ਮੈਂ ਤਾਂ ਕੋਈ ਨਹੀਂ।
ਮੈਂ ਤਾਂ ਹੁਣੇ ਪੀ ਕੇ ਹਟੀ ਐ,
ਅਸੀਂ ਹੁਣੇ ਪੀ ਕੇ ਆਏ ਆ।
ਹੈ ਹੋਰ
ਆਹ ਪਈ ਆ ਬਾਟੀ ਮੇਰੀ ਤਾਂ ਉੱਥੇ ਹੀ ਬੈਠੀ ਸੀ।
ਹੁਣੇ ਪੀ ਕੇ।
ਪੀ ਲਾ ਬਸ ਫੇਰ ਤਾਂ ਠੀਕ ਹੈ।
ਨਾ ਨਾ, ਮੈਂ ਨਹੀਂ ਪੀਤੀ।
ਚੱਲ ਮੈਂ ਕਿਤੇ ਐ ਨਾ ਕਹਦੇ ਬੇਬੇ ਵੀ ਸੇਵਾ ਨਹੀਂ ਕਰਦੀ।
ਹਾਂ,
ਨਾ ਪੁੱਤ, ਮੈਂ ਤਾਂ ਵਧੀਆ ਜੀ ਚਾਹ ਬਣਵਾ ਕੇ ਪੀਤੀ ਆ ਕਿ ਇਹਨੂੰ ਆਖਿਆ ਮੈਨੂੰ ਤੇਜ਼ ਜੀ ਪੱਤੀ ਪਾ ਦੀ ਬਸ।
ਬਸ।
ਨਾਲੇ ਮੈਂ ਤੈਨੂੰ ਹੋਰ ਦੱਸਦੀ ਰਣਜੀਤ ਕੁਰੇ, ਵੱਡੇ ਬੰਦੇ ਦੀ ਸੇਵਾ ਕਰੀਦੀ ਹੁੰਦੀ ਹੈ, ਸੇਵੀਆਂ ਸੂਆਂ ਭਾਈ ਦੁੱਧ ਚ ਪਾ ਕੇ ਦਿਆ ਕਰ, ਚੰਗਾ ਖਾਣ ਨੂੰ ਦਿਆ ਕਰ ਵਿਚਾਰੀ ਨੂੰ।
ਹਾਂ
ਆਹ ਹੁਣ ਪਹਿਲਾਂ ਤਾਂ ਕਿ ਆਪਾਂ ਕਬੀਲਦਾਰੀ ਚ ਉਮਰ ਕੱਢ ਲੈਨੇ ਆ ਹੈ, ਤੇ ਆਹੀ ਟਾਈਮ ਹੈ ਆਪਣੇ ਸਾਂਭਣ ਦਾ।
ਭੈਣੇ ਸੇਵੀਆਂ ਵੀ ਮੈਂ ਲਿਆਤੀਆਂ। ਹੂੰ
ਹਾਂ
ਨਾ ਨਾ ਭੈਣੇ, ਵਧੀਆ ਸੇਵਾ ਕਰਦੀ ਆ ਮੈਂ ਤਾਂ।
ਹਾਂ, ਸੇਵੀਆਂ ਮੈਂ ਲਿਆਤੀਆਂ ਸੀ, ਮੈਂ ਕਿਹਾ ਵੀ ਆਪਦਾ ਭਾਈ ਉਹ ਕਰਕੇ ਬਣਾ ਕੇ ਹੱਥ ਨੇ ਦੇ ਦਿਆ ਕਰ ਇਹਨੂੰ ਨਾ।
ਹਾਂ
ਕਦੇ ਗੁੜ ਵਾਲੀਆਂ ਬਣਾਤੀਆਂ, ਦੁੱਧ ਵਾਲੀਆਂ ਬਣਾਤੀਆਂ, ਚੌਲ ਲਿਆਂਦੇ ਪਏ ਆ, ਖੀਰ ਬਣਾ ਕੇ ਦੇ ਦੇ।
ਹਾਂ ਹਾਂ, ਜਿਹੋ ਜਿਹਾ ਭਾਈ ਇਹਨੇ ਖਾਣਾ ਹੋਇਆ ਦੇ ਦਿਆ ਕਰੋ ਵਿਚਾਰੀ ਨੂੰ ਬਣਾ ਕੇ।
ਹਾਂ, ਜਿਹੜੀ ਚੀਜ਼ ਜੇ ਮੈਂ ਤਾਂ ਕਿਹਾ ਹੈਗਾ ਵੀ ਬੇਬੇ ਤੈਨੂੰ ਜਿਹੜੀ ਚੀਜ਼ ਚਾਹੀਦੀ ਤੂੰ ਉਹ ਚੀਜ਼ ਮੰਗ, ਤੈਨੂੰ ਹਾਜ਼ਰ ਕਰਾਂਗੇ।
ਹਾਂ, ਆ ਬਿੰਦਰ ਦੀ ਬਿੰਦਰ ਦੀ ਸੱਸ ਵੀ ਆਈ ਹੈਗੀ, ਇਹ
ਕੌਲ ਕਰ ਜਾਂਦੀ ਆ ਪੁੱਤ।
ਹਾਂ
ਤਾਂ ਆਪ ਸਾਰਾ ਦਿਨ ਸੇਵਾ ਕਰਦੀ ਆ ਉਹਦੀ।
ਹੋਰ ਫੇਰ ਹੁਣ ਸੇਵਾ ਕਰਨੀ ਆ
ਹਾਂ
ਭਾਈ ਬਿੰਦਰ ਦੀ ਸੱਸ, ਮੈਂ ਤੁਹਾਨੂੰ ਦੱਸਦਾ ਗੱਲ, ਹੁਣ ਤਾਂ ਠੀਕ ਰਹਿੰਦੀ ਹੈ, ਬੈਠੀ ਹੈ ਹੁਣ ਤਾਂ, ਹੁਣ ਬੈਠੀ ਹੈ ਤਾਂ ਸਾਹ ਆਇਆ ਇਹਨੂੰ ਤਾਂ ਹੈ।
ਵੱਡੇ ਬੰਦੇ ਦੀ। ਬਸ ਬੈਠੀ ਆ ਵਿਚਾਰੀ ਮੰਜੇ ਤੇ। ਹੋਰ।
ਤੂੰ ਐ ਦੇਖ ਲੈ ਕੇਰਾਂ ਅਸੀਂ ਗਏ ਭਾਈ, ਇਹ ਆ ਗਈ ਤੇ ਦੋ ਮਹੀਨੇ ਇੱਥੇ ਬੈਠੀ ਰਹੀ ਤੇ ਬਾਲੜ ਪੀ ਬੁੜੀ ਤੇ ਗਾਹਾਂ ਉਹੋ ਜਿਹਾ ਸੁਭਾਅ ਇਹਦਾ ਸੀ, ਮੂਹਰੋਂ ਇਹ ਨਾ ਉਹ ਕਰੇ।
ਹਾਂ, ਅੱਛਾ, ਹੂੰ, ਤਲਕੀਆਂ ਸੀ।
ਤੇ ਅਸੀਂ ਜਦੋਂ ਗਏ ਉੱਥੇ ਬੁੜੀ ਵੀ ਚੱਕ ਚੱਕ ਪਵੇ ਤੇ ਇਹ ਵੀ ਚੱਕ ਚੱਕ ਪਵੇ। ਉਦੋਂ ਮੁੜ ਕੇ ਕੇਰਾਂ ਇਹਨੂੰ ਅਸੀਂ ਕਹਿ ਕੇ ਆਏ ਸੀ ਮੈਂ ਤੇ ਬਾਈ ਵੀ ਬਾਈ ਮੇਰੀ ਗੱਲ ਸੁਣ ਲੈ ਕੁੜਕੇ, ਦੇਖ ਲੈ ਆਹੀ ਤੇਰਾ ਘਰ ਆ ਤੇ ਇਹੀ ਘਰ ਬਾਰ ਆ, ਇਦੋਂ ਮੁੜ ਕੇ ਇੱਥੋਂ ਹੋਰ ਤੂੰ ਕਿਤੇ ਨਹੀਂ ਜਾਣਾ, ਸਾਡਾ ਘਰ ਤਾਂ ਇਹਦੋਂ ਬਾਅਦ ਤੇਰੇ ਲਈ ਦਰਵਾਜ਼ਾ ਬੰਦ ਆ, ਤੂੰ ਵਿਆਹ ਦੀ ਵਰਤੀ ਹੁਣ ਤੂੰ ਮਾਰ ਖਾ, ਇਹੀ ਹੈ ਤੇਰਾ ਸਾਰਾ ਕੁਝ।
ਹਮ, ਹਾਂ ਸਹੀ ਗੱਲ ਹੈ। ਹੁਣ ਤਾਂ ਇਹ ਦੱਸਦੀ ਵੀ ਨਹੀਂ ਵੀ ਸੱਸ ਮੇਰੀ ਲੜਦੀ ਹੈ ਕਿ ਨਹੀਂ ਲੜਦੀ।
ਬਥੇਰਾ ਕੁਝ ਹੁੰਦਾ ਰਿਹਾ ਇਹਦਾ।
ਆਏ ਤਾਂ ਮੈਂ ਆਖਿਆ, ਮੈਂ ਕਿਹਾ ਚੱਲ ਲੈ ਜਾਂਦੀ ਇਹਨੂੰ ਦਸ ਦਿਨ ਹਨਾ,
ਹਾਂ
ਹਾਂ
ਉਹਨੂੰ ਵੀ ਪਤਾ ਲੱਗੇ ਵੀ ਹਾਂ ਇਹਦਾ ਕੋਈ ਹੈਗਾਗਾ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਲੈ ਜਾਓ। ਮਾਸੀ ਕਦੋਂ ਕਿਹਾ ਹੈਗਾ ਦਸ ਦਿਨ ਕਿ ਮੈਂ ਨਾਲ ਚੱਲ ਵੜੂੰਗਾ ਹੈ।
ਨਹੀਂ ਨਹੀਂ, ਪਤਾ ਹੀ ਹੈ ਤੁਹਾਨੂੰ, ਰੋਟੀ ਦਾ ਨਹੀਂ ਸਰਦਾ ਫਿਰ ਇਹਦਾ ਫਿਰ ਹੁਣ।
ਹਾਂ, ਨਾ ਨਾ ਪੁੱਤ, ਤੂੰ ਤਾਂ ਕੰਮ ਧੰਦਾ ਕਰੀ ਚੱਲ।
ਹਾਂ, ਇਹ ਤਾਂ ਹੈ।
ਮੇਰੀ ਰੋਟੀ ਦਾ ਫਿਕਰ ਨਾ ਕਰ, ਮੈਂ ਤਾਂ ਜਿੱਥੋਂ ਮਰਜ਼ੀ ਖਾ ਲਾਂ।
ਆਪਾਂ ਦੋਨੇ ਜਾਵਾਂਗੇ, ਮਿਲ ਆਵਾਂਗੇ।
ਦੋਨੇ ਜਾ ਕੇ ਤਾਂ ਕੋਈ ਗੱਲ ਨਹੀਂ, ਮਿਲ ਆਵਾਂਗੇ, ਪਰ ਕੋਈ ਗੱਲ ਨਹੀਂ, ਹੁਣ ਤੱਕ ਤੂੰ ਮਾਂ ਕੋਲ ਹੀ ਰਹੀ ਹੈ, ਠੀਕ ਹੈ ਨਾ?
ਨਹੀਂ ਬਾਈ, ਕਬੀਲਦਾਰਾਂ ਦੀ ਹੈ ਤਾਂ ਹੀ ਤੇਰੇ ਘਰ ਦਾ ਫਿਕਰ ਕਰਦੀ ਆ।
ਹਾਂ,
ਹੈ ਜੇ ਹੁਣ ਇਹਨੂੰ ਆਪ ਦਾ ਹੀ ਸੋਚਦੀ ਹੋਵੇ ਤਾਂ ਤੇਰੇ ਘਰ ਦਾ ਫਿਕਰ ਕਿਉਂ ਕਰੇ, ਫਿਰ ਭਾਜੇ ਚੁੰਨੀ ਚੱਕ ਕੇ।
ਕਾਹਨੂੰ ਪੁੱਤ,
ਇਹ ਤਾਂ ਗੱਲ ਹੈ।
ਹੈ
ਕੰਮ ਛੁੱਟੂਗਾ ਕਿੱਕਰ ਸੂਦਾ ਤਾਂ ਫਿਰ
ਚਾਹ ਨਾ ਠਰ ਜੇ ਚਾਹ।
ਹਾਂ, ਉਹ ਉਹੀ ਤਾਂ ਗੱਲ ਹੈਗੀ।
ਇਹਨੂੰ ਕੱਲੀ ਨੂੰ ਲੈ ਜਾਊਂਗੀ। ਹਾਂ,
ਹਾਂ
ਨਾ ਕੋਈ ਗੱਲ ਨਹੀਂ, ਲਾਇਆ ਹੋਇਆ ਤਾਂ ਪੰਜ ਚਾਰ ਦਿਨ ਲਾਇਆ ਹੋਊ ਹਨਾ।
ਆਖਿਆ ਤਾਂ ਸੀ, ਮੰਨਦੀ ਨਹੀਂ ਗੱਲ।
ਐ ਫਿਰ ਕਰਦੇ ਹਾਂ ਫਿਰ ਆਪਾਂ ਅਹ, ਕੀ ਨਾਮ ਲੈ ਕੇ ਗਗਨ ਦਾ ਆਹ ਕਰਕੇ ਸਾਰਾ, ਤੇ ਉਸ ਤੋਂ ਬਾਅਦ ਚ ਬਗਜੂ ਲਾਇਆ ਹੋਊ ਚਾਰ ਦਿਨ ਹਨਾ।
ਹਾਂ,
ਹਾਂ
ਆਹੋ ਦੇਖ ਭਾਈ ਬੇਬੇ, ਤੂੰ ਵੀ ਤਿਆਰ ਹੋ ਜੀ ਨਾਲ, ਕਿਤੇ ਕਹੇ ਮੈਨੂੰ ਨਹੀਂ ਕਹਿ ਕੇ ਗਏ।
ਮੈਂ ਲੀੜਾ ਕੱਪੜਾ
ਹਾਂ, ਕੋਈ ਨਾ ਪੁੱਤ, ਮੇਰੇ ਕੱਪੜਾ ਲੀੜਾ ਤਾਂ ਇਹੋ ਜਿਹਾ ਹੀ ਹੈ।
ਕੋਈ ਨਹੀਂ, ਆਹੀ ਬਥੇਰਾ ਸੋਹਣਾ, ਆਈ ਚੱਲਾਂਗੇ।
ਲੀੜਾ ਕੱਪੜਾ ਸਮਾ ਦਿੰਨੇ ਆ, ਫਿਰ ਕੀ ਗੱਲ ਆ, ਮੈਂ ਤਾਂ ਤੂੰ ਹੁਕਮ ਕਰਿਆ ਕਰ।
ਹਾਂ, ਚੱਲ ਕਾਹਨੂੰ ਪੁੱਤ ਪੈਸੇ ਲਾਉਣੇ ਨੇ।
ਲੈ ਪੈਸੇ ਐ ਸਰਫਾ ਕਰਦੀ ਐ ਤਾਂ ਪੈਸੇ
ਲੈ ਪੈਸੇ ਲਾਉਣੇ, ਵੇਖ ਲਾ।
ਹੋਰ
ਲਾਉਣੇ ਪਏ।
ਚੱਲ ਮੇਰੇ ਨਾਲ, ਮੈਂ ਦਵਾ ਕੇ ਲਿਆਵਾਂ ਛੂਟ, ਤੈਨੂੰ ਜਾਇਜ਼ਾ ਲੈਣਾ।
ਕੋਈ ਨਾ, ਜਿਉਂਦੇ ਰਹੋ।
ਆਹੋ ਜਾ ਮਾਸੀ, ਹੁਣ ਤਾਂ ਮੇਰੀ ਭਰਜਾਈ ਬਥੇਰਾ ਦਵਾ ਲਿਆ।
ਹਾਂ ਸਹੀ ਗੱਲ ਹੈ, ਮੇਰੀ ਕਿਹੜਾ ਕੁਛ ਲੱਗਦੀ ਨੀ ਤੂੰ।
ਹਾਂ,
ਅਹ
ਸਹੀ ਗੱਲ ਹੈ।
ਜਾ ਬਠਿੰਡਾ ਮਿੰਟ ਚ ਮੁੜ ਆਉਂਗੀਆਂ, ਵਗ ਜਾਓ।
ਚੱਲ
ਆਹੋ,
ਨਾ ਨਾ, ਫਿਰ ਕੱਲ ਨੂੰ ਤਾਂ ਹੈਗਾ, ਸਿਉਣੇ ਨਹੀਂ ਕਿਸੇ ਨੇ।
ਤੇ ਸਿਉਂ ਦੂ ਕੋਈ ਨਾ ਕੋਈ ਬਥੇਰਾ।
ਹੋਰ
ਸਵਾ ਤਾਂ ਲਵਾਂਗੇ।
ਆ ਸਾਡੀ ਬਿੰਦਰ ਆ ਜੂਗੀ, ਉਹ ਸਿਉਂ ਦੂਗੀ।
ਸਿਉਂ ਤਾਂ ਬਿੰਦਰ ਤੂੰ ਸੱਚ, ਜੇ ਤੇ ਲਿਆਉਣੇ ਆ ਕੱਪੜੇ ਤਾਂ ਲਿਆ ਲਿਆ ਦਿੰਨੇ ਆ ਕਿ ਤੇ ਫਿਰ ਬਿੰਦਰ ਸਿਉਂ ਦੂਗੀ ਹੱਥ ਨੇ ਆ ਕੇ।
ਹਾਂ ਬਿੰਦਰ ਸਿਉਂ ਦੂਗੀ,
ਕਾਹਨੂੰ ਪੁੱਤ, ਹੈਗੇ ਨੇ ਪਏ ਨੇ ਜਿਹੜੇ ਵੀ ਪਾ ਲਊ, ਕੋਈ ਨੀ।
ਚੱਲ ਫਿਰ ਕੋਈ ਗੱਲ ਨੀ। ਅੱਛਾ ਬਈ ਫਿਰ ਮੇਰੀ ਗੱਲ ਸੁਣੋ, ਕਿਹਨੂੰ ਕਿਹਨੂੰ ਆਖਿਆ, ਕਿੰਨੇ ਜਣਿਆਂ ਨੇ ਜਾਣਾ ਆਪਾਂ?
ਹੋਰ ਕੀ।
ਆਪਾਂ ਹੀ ਚੱਲਾਂਗੇ ਘਰ ਦੇ ਘਰ ਦੇ, ਠੀਕ ਹੈ ਨਾ?
ਹਾਂ, ਬਾਲੇ ਜਣਿਆਂ ਨੂੰ ਹਨਾ। ਫਿਰ ਆਇਆ ਮੈਨੂੰ ਐ ਲੱਗਿਆ ਵੀ ਬੁੜੀ ਵਿਚਾਰੀ ਬਾਹਲੀ ਨਰਮ ਜੀ ਆ ਹਨਾ,
ਹਾਂ, ਹੁਣ ਆਏ ਆਪਾਂ ਇਕੱਠੇ ਹੋ ਕੇ ਚਾਰ ਗੱਡੀਆਂ ਲੈ ਕੇ ਜਾ ਵੜੇ, ਅਗਲੇ ਚ ਪਹੁੰਚ ਨਹੀਂ।
ਪਹੁੰਚ ਨਹੀਂ ਹੈਗੀ।
ਘਰ ਦੇ ਘਰ ਦੀ।
ਮੈਂ ਤਾਂ ਤੁਹਾਨੂੰ ਹੋਰ ਗੱਲ ਕਹਿਣਾ ਗਾ, ਤੁਸੀਂ ਬਾਕੀ ਆ ਦੇਖ ਲਓ।
ਹਾਂ,
ਮੈਂ ਕਹਿੰਦਾ ਤੁਸੀਂ ਸ਼ਗਨ ਸ਼ੁਗਨ ਤੇ ਤੁਸੀਂ ਉੱਥੇ ਜਾ ਕੇ ਪੱਕ ਠੱਕ ਕਰਕੇ ਚੁੰਨੀ ਜਿਹੜਾ ਵੀ ਕਰ ਲਿਓ
ਹਾਂ, ਕੱਲੀ ਹੈ ਵਿਚਾਰੀ।
ਹਾਂ,
ਹੈ।
ਹੁਣ ਕੋਈ ਭਾਈ ਵਿਚੋਲੇ ਨਾਲ ਤਾਂ ਗੱਲਬਾਤ ਕੀਤੀ ਨਹੀਂ ਹੈਗੀ।
ਮੇਰੀ ਗੱਲ ਸੁਣੋ, ਉਹ ਤਾਂ ਮੈਂ ਆਪੇ ਕਰ ਲੂੰ।
ਉਹ ਤਾਂ ਇਹ ਕਰ ਲੈਣਗੇ ਗੱਲ।
ਆਪਾਂ ਐਂ ਕਰਾਂਗੇ, ਦੇਖ ਕਿਉਂ ਭੈਣੇ, ਮੈਂ ਤੁਹਾਨੂੰ ਇਹ ਗੱਲ ਕਹਿੰਦਾ ਸੀ ਵੀ ਅਮ, ਮੌਕੇ ਦਾ ਕੰਮ ਜਿਹੜਾ ਹੋ ਜਵੇ ਨਾ, ਉਹਦੇ ਵਰਗੀ ਰੀਸ ਨਹੀਂ ਹੁੰਦੀ।
ਨਹੀਂ ਬਾਈ, ਮੈਨੂੰ ਜਸਪਾਲ ਦਾ ਸੰਸਾ ਹੈ।
ਹੂੰ
ਉਹ ਨਾ ਕੋਈ ਹੋਰ ਕੰਮ ਕਰਦੇ, ਅੱਗੇ ਦੋ ਤਿੰਨ ਵਾਰੀ ਭਾਨੀ ਮਾਰਤੀ ਉਹਨੇ।
ਉਹਦਾ ਤਾਂ ਤੂੰ ਬੇਫਿਕਰ ਹੈ, ਉਹ ਨਹੀਂ ਹੁਣ ਕਰਦੀ, ਉਹ ਉਹ ਤਾਂ ਹੁਣ ਡਰੀ ਹੋਈ ਹੈ। ਜੇ ਤਾਂ ਭਾਈ ਸੱਦੋਗੇ ਫਿਰ ਤਾਂ
ਡਰੀ ਕੋਈ ਨਹੀਂ ਉਹ।
ਹਾਂ, ਇਹੋ ਜਿਹੀ ਦਾ ਕੋਈ ਪਤਾ ਨਹੀਂ ਹੁੰਦਾ ਗਾ।
ਕੋਈ ਉਹ ਹੂੰ
ਹਾਂ, ਮੈਂ ਤਾਂ ਨਹੀਂ, ਤੂੰ ਜਰਨੈਲ ਨਾਲ ਗੱਲ ਕਰ ਲੈ।
ਲੈ ਬੋਲ ਕੇ ਦੇਖੇ।
ਆਪਾਂ ਮੇਰੀ ਗੱਲ ਸੁਣੋ, ਇਹ ਗੱਲ ਤਾਂ ਚੱਲ ਆਪਾਂ ਕਰ ਲਾਂਗੇ ਬਾਈ, ਤੂੰ ਜਰਨੈਲ ਨਾਲ ਗੱਲ ਕਰ ਲਈ, ਕੁਲਦੀਪ ਨਾਲ ਰਾਏ ਕਰ ਲਈ, ਜਿਵੇਂ ਤੁਸੀਂ ਕਹੋਗੇ ਆਪਾਂ ਦੇਖ ਤੁਹਾਡੇ ਕਹੇ ਤੋਂ ਬਾਹਰ ਨਹੀਂ, ਠੀਕ ਹੈ?
ਹਾਂ,
ਜੇ ਬਾਹਲਾ ਖਰਚ ਕਰਕੇ ਵੀ ਕੀ ਹੈਗਾ।
ਮੇਰੀ ਗੱਲ ਸੁਣੋ, ਤੁਸੀਂ ਆਪਦੀ ਤਿਆਰੀ ਵਾਰੀ ਵੱਟ ਕੇ ਤਾਂ ਪੂਰੀ ਜਾਇਓ, ਠੀਕ ਹੈ ਨਾ?
ਹਾਂ
ਤੇ ਆਪਾਂ ਨੂੰ ਜੇ ਤਾਂ ਪੂਰੀ ਵਧੀਆ ਕੁੜੀ ਫਿੱਟ ਹੋਈ, ਫਿੱਟ ਤਾਂ ਉਹ ਜਿਵੇਂ ਦੱਸਦਾ, ਕਹਿੰਦਾ ਵੀ ਭਾਈ ਕੁੜੀ ਕਢਾਈ ਸਿਲਾਈ ਜੀ ਦਾ ਕੰਮ ਕਰਦੀ ਹੈ, ਕੱਪੜੇ ਸਿਉਣ ਦਾ ਵਧੀਆ ਵਧੀਆ ਥਾਂ ਤੇ ਲੱਗੀ ਹੁਸ਼ਿਆਰ, ਪੜ੍ਹੀ ਲਿਖੀ ਹੈ ਕਾਲਜ ਦੀ, ਫਿਰ ਆਪਾਂ ਨੂੰ ਹੋਰ ਦੱਸ ਕੀ ਚਾਹੀਦਾ।
ਹਾਂ, ਸ਼ਹਿਰ ਹੈ ਫਿਰ। ਹਾਂ
ਹੂੰ ਤੇ ਆਪਾਂ ਨਾ ਮੁੜ ਕੇ ਪਤਾ ਨਹੀਂ ਹੁੰਦਾ ਵੀ ਕਿੱਧਰ ਨੂੰ ਕੀ ਗੱਲਬਾਤ ਹੋ ਜੇ, ਤੇ ਆਪਾਂ ਪੱਕਾ ਹੀ ਕਰਦੇ ਆਂ ਕੰਮ, ਉੱਥੇ ਜਾ ਕੇ ਮੌਕਾ ਦੇਖਾਂਗੇ ਆਪਾਂ।
ਬਸ ਠੀਕ ਹੈ ਫਿਰ। ਹਾਂ ਆਹੋ, ਤੂੰ ਮੇਰੀ ਗੱਲ ਸੁਣ, ਤੈਨੂੰ ਵੀ ਅੱਗੇ ਆਈ ਸੱਦਿਆ ਸੀ ਮੈਂ ਵੀ ਭਾਈ ਵਿਚੋਲੇ ਨਾਲ ਗੱਲਬਾਤ ਕਰਦੇ, ਇੱਕ ਮੂਹਰੇ ਰੱਖਿਆ ਸੀ।
ਹੂੰ।
ਹੁਣ ਵੀ ਤੂੰ ਜਿਵੇਂ ਕਹੇਗਾ ਮੈਂ ਤਾਂ ਮੰਗ ਰਹੀ ਹਾਂ ਤੁਹਾਡੇ, ਠੀਕ ਹੈ ਨਾ?
ਨਾ ਬਸ ਠੀਕ ਆ, ਆਪਾਂ ਹੁਣ ਕਰਕੇ ਦਿਖਾਉਣਾ, ਆਪਾਂ ਸੁਖਪਾਲ ਨੂੰ ਕਰਕੇ ਦਿਖਾਉਣਾ ਹੈ।
ਹਾਂ ਬਸ ਠੀਕ ਹੈ। ਹਾਂ
ਮੈਂ ਤਾਂ ਆਪ ਆਇਆ ਨਹੀਂ, ਕੱਲ ਨੂੰ ਆਏ ਹੋ ਜਾ ਵੀ ਆਥਣ ਨੂੰ ਨਾਲ ਬਹੂ ਵੀ ਆ ਗਈ ਇਹਨਾਂ ਦੀ।
ਆਹੋ ਦੂਜੇ ਦਿਨ ਕਰ
ਹਾਂ, ਉਹ
ਹਾਂ, ਪਾਰਟੀ ਫੇਰ ਕਰ ਦਿਆਂਗੇ।
ਲਾਂਗੇ ਆਣ ਗੁਆਂਢ ਦਾ ਕੋਈ ਇਕੱਠ ਜਿਹੜਾ ਕਰਨਾ।
ਲੋੜ ਹੀ ਨਹੀਂ ਹੈਗੀ ਇੰਨਾ ਕਰਨ ਦੀ,
ਹਾਂ
ਹਾਂ
ਕੀ ਲੋੜ ਪਈ ਹੈ ਇਹਨਾਂ ਨਾਲ ਕਰਕੇ ਦਿਖਾਉਣਾ। ਇੱਥੇ ਕੌਣ ਆ ਹੈ? ਆਪਾਂ ਪੰਜ ਚਾਰ ਘਰ ਆਂਗੇ ਜਿਹੜੇ, ਇਹਨਾਂ ਨਾਲ ਤਾਂ ਕੋਈ ਵਰਤਦਾ ਹੀ ਨਹੀਂ ਨਾ ਇਹਦੀ ਗਲੀ 'ਚ ਕੋਈ ਆਵੇ ਜਾਵੇ, ਆਪਾਂ ਤਾਂ ਗਲੀ ਲੰਘਣੀ ਪੈਂਦੀ ਆ ਉੱਧਰ ਦੀ।
ਹਾਂ, ਸਹੀ ਗੱਲ ਹੈ। ਹਾਂ, ਇਹ ਤਾਂ ਹੈ।
ਲੈ ਆਪਾਂ ਵੀ ਚੱਲ ਗਏ ਹੁਣ, ਤੂੰ ਤਾਂ ਬੈਠ ਜਾਂਦੀ ਆ, ਮੁੜ ਕੇ ਉੱਠਦੀ ਨੀ।
ਚੱਲ ਚੱਲ, ਨਹੀਂ ਬੈਠ ਫਿਰ, ਮੈਂ ਕੋਈ ਹੋਰ ਤੈਨੂੰ ਹੁਣ ਬਾਈ ਨੇ
ਤੇ ਰੋਟੀ ਬਣਾ ਲੈਂਦੇ ਭਾਈ।
ਨਾ ਲੈ ਰੋਟੀ ਤਿਆਰੀ ਵੀ ਕਰਨੀ ਆ, ਆ ਜਿਓ ਉਧਰ ਲੀੜਾ ਕੱਪੜਾ ਦੇਖ ਆਇਓ।
ਲੈ ਹਾਂ, ਰੋਟੀ ਖਾ ਕੇ
ਹੋਰ ਆ ਜੀ ਚੰਗਾ, ਨਾਲ ਹੀ ਆ ਜੀ ਤੂੰ ਵੀ, ਤੈਨੂੰ ਤਾਂ ਜ਼ਿਆਦਾ ਨਿਰਖ
ਲੀੜਾ ਤਾਂ ਹੁਣ ਫਿਰ ਇਹ ਲੀੜਾ ਕੱਪੜਾ ਤਾਂ ਇਹ ਦੇਖ ਕੇ ਆਉਣਗੇ ਨਾ।
ਨਾਲੇ ਫਿਰ ਆਏ ਆ ਗ-
ਹੈ।
ਉਹ ਮੈਂ ਨਾ ਆਇਆ ਸੀਗਾ, ਮੈਂ ਕਿਹਾ ਉਧਰ ਭਰਤ ਜੀ ਪਾਈ ਸੀ ਤੇ ਉਧਰਲਾ ਜਿਹੜਾ ਕੰਮ ਕਾਰ ਜਿਹਾ ਪਿਆ ਸੀ ਉਹ ਮੈਂ ਕੁਛ ਤਾਂ ਨਿਬੇੜ ਦਿਆਂ ਮਾੜਾ ਮੋਟਾ ਕੁੰਜਲਾਂ ਕੇ ਨਾ।
ਹੁਣ ਤੂੰ ਦੋ ਦਿਨ ਰਹਿਣ ਦੇ, ਹੁਣ ਸਾਡੇ ਨਾਲ ਕਰਾ ਕੰਮ। ਨਾਲੇ ਕੁਲਦੀਪ ਨੂੰ ਪੁੱਛ ਲੈ ਕੋਈ ਗੱਡੀ ਗੁੱਡੀ ਵਾਲੇ ਦਾ ਨੰਬਰ, ਤੇ ਗੱਡੀਆਂ ਵੀ ਆਪਾਂ ਨੂੰ ਦੋ ਤਾਂ ਚਾਹੀਦੀਆਂ ਨੇ।
ਹਾਂ ਹਨਾ।
ਹਨਾ, ਉਧਰ ਮੁੰਡੇ ਨਾਲ ਕਰਾ ਤੂੰ ਕੰਮ। ਚੱਲ ਚੰਗਾ, ਤਿਆਰ ਬਿਆਰ ਹੋ ਕੇ ਆ ਜੀ ਸੋਹਣੀ ਬਣ ਕੇ।
ਨਾ ਕੋਈ ਠੀਕ ਹੈ, ਠੀਕ ਹੈ ਭੈਣ।
ਹਾਂ।
ਮੇਰੀ ਗੱਲ ਸੁਣ, ਤੈਨੂੰ ਮੈਂ ਗੱਲ ਦੱਸਾਂ, ਤੂੰ ਮਾੜੀ ਮੋਟੀ ਆਏ ਕੇ ਦੀ ਲੱਜ ਰੱਖ ਲਿਆ ਕਰ। ਤੂੰ ਅੱਜ ਕਿਵੇਂ ਬਣੀ ਫਿਰਦੀ ਐ, ਮੈਂ ਤਾਂ ਨਹੀਂ ਸਮਝ ਲੱਗਦੀ। ਸਾਰਾ ਕੁਝ ਤੂੰ ਲਾ ਕੇ ਰੱਖਤਾ, ਕੰਨਾਲੇ ਵੀ ਲਾ ਕੇ ਰੱਖਦੇ, ਚੂੜੀਆਂ ਵੀ। ਬੇਬੇ ਤੂੰ ਸਮਝਾਇਆ ਕਰ ਨਾ, ਜਮੀ ਤਿਆਰ ਹੋ ਕੇ ਨਹੀਂ ਰਹਿੰਦੀ ਇਹ।
ਕਹਿੰਦੀ ਚੋਰ ਚੱਪੇ ਫਿਰਦੇ ਨੇ, ਕੀ ਕਰਨੇ ਆ ਪਾ ਕੇ ਆਪਾਂ ਕੱਲੀਆਂ, ਮੈਂ ਉਹਦਾ ਲਾ ਦੇ।
ਹਾਂ। ਉਹ ਨਹੀਂ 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 ਬੇਬੇ, ਗੱਲ ਪਤਾ ਕੀ ਹੈ, ਹੁਣ ਉਹੀ ਗੱਲ, ਮੇਰਾ ਸਾਰਾ ਸ਼ਰੀਕ ਆਂਢ ਗੁਆਂਢ ਵੇਖਦਾ, ਤੇ ਜੇ ਹੁਣ ਇਹਦੇ ਕੋਈ ਚੀਜ਼ ਪਾਈ ਹੋਊ ਵਧੀਆ ਤਾਂ ਫਿਰ ਅ, ਸੋਹਣੀ ਲੱਗੂਗੀ।
ਹੂੰ ਹੂੰ
ਹੂੰ।
ਨਾ ਪੁੱਤ ਲਕੋਏ ਠੀਕ ਹੈ ਨਾ ਕਿ ਕੀ ਪਤਾ ਹੁੰਦਾ ਅੱਜ ਕੱਲ।
ਨਹੀਂ ਨਹੀਂ, ਕੁਝ ਨਹੀਂ ਹੁੰਦਾ, ਤੂੰ ਕੱਲ ਨੂੰ ਨਾ, ਹਾਂ, ਪਾ ਲਿਆ ਕਰ।
ਪਾ ਲਿਆ ਕਰ ਸਾਰੇ, ਉਹ ਜਿਹੜਾ ਸਿਉਣਾ ਪਿਆ ਉਹ ਵੀ ਪਾ ਲਈ। ਹੋਰ ਹੁਣ ਵਿਆਹ ਚ ਪਾ ਲਈ।
ਕੱਲ ਨੂੰ ਆਪਾਂ ਜਦੋਂ ਜਾਵਾਂਗੇ, ਕੱਲ ਨੂੰ ਤਾਂ ਸਮਾਂ ਦੀ ਪੂਰਾ ਆਪਦਾ ਸਾਰਾ ਕਰਕੇ ਰੱਖੀ ਚੰਗਾ, ਹਾਰ ਸ਼ਿੰਗਾਰ।
ਠੀਕ ਠੀਕ ਹੈ, ਠੀਕ ਹੈ, ਕੋਈ ਨਾ ਮੈਂ ਪਾ ਲੂੰਗੀ।
ਹਾਂ ਹਾਂ, ਬਸ ਕੋਈ ਗੱਲ ਨਹੀਂ। ਤੇ ਪਸ਼ੂਆਂ ਨੂੰ ਮੈਂ ਅੰਦਰ ਕਰ ਦਿਆਂ, ਠੀਕ ਹੈ ਨਾ? ਮੈਂ ਤਾਂ ਇਸ ਕਰਕੇ ਨਹੀਂ ਉਹ ਕੀਤਾ ਸੀ, ਮੈਂ ਚੱਲ ਭੈਣ ਉਹਦੀਆਂ ਬੈਠੀ ਹੋਈਆਂ।
ਹਾਂ
ਪਾਣੀ ਪਿਆਤਾ ਸੀਗਾ?
ਹਾਂਜੀ ਹਾਂਜੀ, ਪਾ- ਪਾਣੀ ਪਿਆ ਤਾ ਮੈਂ।
ਕੀ ਹੋ ਗਿਆ, ਐਂ ਜਗ੍ਹਾ ਤੋਂ ਹੋਈ ਪਈ ਆਂ ਤੂੰ?
ਕੁਛ ਨੀ ਕੁਛ ਨੀ, ਮੈਂ ਤਾਂ ਉਹ ਬਸ ਵਿਆਹ ਦਾ ਕਹਿ ਕੇ ਮੈਂ ਆਖਿਆ ਵੀ ਹੁਣ ਤੇ ਇੰਨੀ ਛੇਤੀ ਤਿਆਰੀ।
ਲੈ ਤਿਆਰੀ ਤਾਂ ਦੱਸ ਤੂੰ ਤਿਆਰੀ ਕਰਨੀ ਹੈ, ਪੈਸੇ ਆ ਮੈਂ ਫੜ ਲਿਆਉਣਾ ਆੜਤੀ ਤੇ ਜਾ ਕੇ ਵੀਹ ਹਜ਼ਾਰ ਰੁਪਏ, ਵੀਹ ਹਜ਼ਾਰ ਰੁਪਏ ਬਹੁਤ, ਆਪਾਂ ਕਿਹੜਾ ਬਾਹਲਾ ਉਹ ਕਰਨਾ।
ਹਾਂ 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 ਪੁੱਤ, ਇਹ ਬਹੁਤ ਹੈ।
ਹਾਂ, ਵੀ ਚੱਲ ਤੁਸੀਂ ਐਂ ਕਰਿਓ, ਪਾ- ਕੋਈ ਕੱਪੜਾ ਲੀੜਾ ਸਿਉਣਾ ਲੈਣਾ ਹੋਇਆ ਤਾਂ ਉਹ ਲੈ ਲਿਓ।
ਕੱਪੜੇ ਤਾਂ ਮੈਂ ਸਮਾ ਰੱਖੇ ਜਿਹੜੇ ਉਹ ਤੁਸੀਂ ਲਿਆ ਕੇ ਦਿੱਤੇ ਸੀ, ਉਹ ਸਮਾ ਲਿਆ ਸੂਟ ਮੈਂ, ਤੇ ਉਹ ਬਸ ਫੜ ਕੇ ਲਿਆਉਣਾ ਟੇਲਰ ਤੋਂ, ਤੁਸੀਂ ਫੜ ਲਿਆਇਓ।
ਕੋਈ ਨਹੀਂ, ਮੈਂ ਹੱਥ ਲੈ ਆਉਂਗਾ। ਤੇ ਬੇਬੇ ਤੂੰ ਦੱਸ ਹੁਣ ਲੈ ਕੇ ਆਉਣਾ ਤਾਂ ਫਿਰ ਤੁਸੀਂ ਮੈਂ- ਦੇਖ ਮੈਨੂੰ ਆਏ ਨਾ ਕਹੀਂ ਵੀ ਮੇਰੇ ਮੈਨੂੰ ਸੂਟ ਨਹੀਂ ਲੈ ਕੇ ਦਿੱਤਾ
ਨਾ ਪੁੱਤ, ਕਾਹਨੂੰ ਪੈਸੇ ਖਰਾਬ ਕਰਨੇ ਨੇ।
ਹੈ।
ਹੂੰ
ਚੱਲ ਬਸ ਠੀਕ ਹੈ, ਮੈਂ ਆਹ ਪਾਣੀ ਪੂਣੀ ਪਿਆ ਕੇ ਉਹਨੂੰ ਅੰਦਰ ਬੰਨ ਜਾਣਾ ਕਿਰਾ, ਫਿਰ ਮੈਂ ਜਾਣਾ ਖੇਤ।
ਹਾਂ ਪਿਆ ਦੇ ਪੁੱਤ। ਹਾਂ ਹਾਂ
ਮੇਰੀ ਗੱਲ ਸੁਣ, ਰੋਟੀ ਜੀ ਮੇਰੀ ਬੰਨ ਦੇ ਕਿਰਾ, ਮੈਂ ਤਾਂ ਉੱਥੇ ਹੀ ਖਾਊਂਗਾ ਹੁਣ, ਮੇਰੇ ਕੋਲ ਇੱਥੇ ਟਾਈਮ ਟਾਈਮ ਬਾਹਵਾ ਲਵਾਤਾ ਭਾਈ ਨੇ।
ਠੀਕ ਆ ਪੁੱਤ, ਤੂੰ ਬੰਨ ਮੈਂ ਬਣਾਉਣੇ ਰੋਟੀ ਕਹਿਣੀ ਆ ਇਹਨੂੰ।
ਹਾਂ ਹਾਂ, ਤੁਸੀਂ ਰੋਟੀ ਰੋਟੀ ਤਿਆਰ ਕਰਾ ਕੇ ਮੇਰੀ ਭੇਜ ਦਿਓ ਉੱਥੇ, ਠੀਕ ਹੈ?
ਬੰਦੇ ਠੀਕ ਆ ਪੁੱਤ।
ਤੇਜਾ ਹੋਊਗਾ, ਤੇਜੇ ਦੀ ਗੱਡੀ ਫੜਾਏਂਗੀ? ਮੈਂ ਕਹਿ ਦੂੰਗਾ ਤੂੰ ਗੇਟ ਤੋਂ ਫੜ ਕੇ ਲੈ ਜਾਊਗਾ, ਉੱਥੇ
ਠੀਕ ਹੈ,
ਆਹੋ ਆਹੋ।
ਫੜਾ ਦੀ ਜਗ੍ਹਾ।
ਕੋਈ ਨਾ ਕੋਈ ਨਾ।
ਹਾਂ ਚੱਲ ਬਸ ਠੀਕ ਹੈ, ਤੁਸੀਂ ਮਾਰੋ ਗੱਲਾਂ ਮਾਵਾਂ ਧੀਆਂ, ਮੈਂ ਜਾਣਾ।
ਚੰਗਾ।
ਮੈਂ ਬੰਨ ਦੇਣਾ ਇਹਨਾਂ ਨੂੰ ਅੰਦਰ।
ਗੱਲ ਸੁਣਨੀ ਉਰੇ ਆ। ਹੁਣ ਵਿਆਹ ਹੈ ਕੱਲ ਨੂੰ,
ਹਾਂ ਹਾਂ ਮਾਸੀ।
ਜਿਹੜਾ ਸਿਉਣਾ ਇਹ ਲਕੋਈ ਬੈਠਾ ਉਹ ਤੇਰੇ ਪਵਾਊਗਾ, ਠੀਕ ਹੈ?
ਅੱਛਾ।
ਪਾ ਲਈ।
ਨਾ ਨਾ ਮਾਸੀ, ਜੇ ਕੋਈ ਹੋਇਆ ਉਹਦੇ ਕੋਲ ਤੇ ਉਹਨੇ ਫੜਾ ਤਾ ਤੇ ਮੈਂ ਪਾਉਣਾ ਹੀ ਹੈਗਾ, ਪਰ ਜੇ ਉਹਨੇ ਕਿਹਾ ਤਾਂ ਮੈਨੂੰ ਵਿਆਹ ਨੂੰ ਤੂੰ ਜਿਹੜੇ ਕੰਨਾਂ ਵਾਲੇ ਮੇਰੇ ਲੈਤੇ ਤੇ ਨਾਲੇ ਚੂੜੀਆਂ ਉਹ ਮੈਨੂੰ ਵਿਆਹ 'ਚ ਪਾਉਣ ਨੂੰ ਦੇ ਦੀ, ਉਹ ਤੋਂ ਬਾਅਦ ਲੈ ਲਈ ਕੋਈ ਨਾ।
ਕੋਈ ਨਾ ਕੋਈ ਨਾ ਲੈ ਲਈ, ਵਿਆਹ 'ਚ ਪਾਉਣ ਨੂੰ ਤੈਨੂੰ ਦੇ ਦੂੰ, ਠੀਕ ਹੈ ਕਿ ਨਹੀਂ? ਮੁੜ ਕੇ ਮੇਰੀਆਂ ਫੜਾ ਦੀ ਮੈਨੂੰ।
ਹਾਂ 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 ਮਾਸੀ, ਜਿਵੇਂ ਤੂੰ ਫੜਾਵੇਂਗੀ ਉਵੇਂ ਫੜ।
ਜਿਹੜਾ ਇਹ ਹਾਰ ਹੁਰ ਕਹਿੰਦਾ ਉਹ ਵੀ ਪਾ ਲਈ,
ਹਾਰ ਤਾਂ ਮਾਸੀ ਕੋਈ ਵੀ ਹੈ ਨਹੀਂ।
ਛਾਂਪਾਂ ਛੂਪਾਂ ਸਾਰੀਆਂ ਪਾ ਲਈ ਤੇ ਪੈਸੇ ਕਰ ਲਾ ਹੱਥ ਥੱਲੇ। ਕਹਿ ਮੈਨੂੰ ਤਾਂ ਵੱਧ ਦੀ ਲੋੜ ਆ, ਅਸੀਂ ਨਾ ਕਹੀ ਵੀਹ ਹਜ਼ਾਰ, ਕਹਿੰਦਾ ਪੰਜਾਹ, ਬਥੇਰੀਆਂ ਅੱਖਾਂ ਕੱਢੀਆਂ ਤੇਰੇ ਬੰਨੀ, ਕੰਨ ਮੰਨਦੀ ਆ।
ਨਹੀਂ ਨਹੀਂ ਮਾਸੀ, ਹੁਣ ਤਾਂ ਘਰ ਲੈ ਕੇ ਹਟਿਆ, ਕਿੱਥੋਂ ਆ ਉਹਦੇ ਕੋਲ ਇੰਨੇ ਪੈਸੇ?
ਮੈਂ ਮਰਿਆ ਨਾ ਮੂੰਹ ਤਾਂ ਦੂਜੇ ਪਾਸੇ ਮੂੰਹ ਲਾ ਦੂੰ, ਤੂੰ ਇੱਥੇ ਥੋੜੀ ਰਹਿਣਾ, ਤੈਨੂੰ ਲੈ ਕੇ ਜਾਊਂਗੀ ਨਾਲ।
ਮਾਸੀ, ਤੈਨੂੰ ਮੈਂ ਸਾਰਾ ਕੁਝ ਤਾਂ ਦੇਈ ਜਾਂਦੀ ਆਪਦਾ।
ਨਹੀਂ ਤੈਨੂੰ ਤਾਂ ਕਿੱਕਰ ਦਾ ਬਾਹਲਾ ਤਰਸ ਆਉਂਦਾਗਾ, ਕੀ ਗੱਲ ਮੇਰਾ ਨੀ ਤਰਸ ਆਉਂਦਾ?
ਮਾਂ ਤੇਰੇ ਤੇ ਵੀ ਤਾਂ ਤਰਸ ਕਰਦੀ ਆ, ਤੂੰ ਕਿਹੜਾ ਮਾਂ ਬਣ ਕੇ ਰਹਿੰਦੀ ਆ, ਤੂੰ ਤਾਂ ਇੰਨਾ ਅੱਤਿਆਚਾਰ ਕਰਦੀ।
ਕੀ ਬਣ ਕੇ ਰਹਿੰਦੀ ਆ ਤੂੰ? ਕੀ ਬਣ ਕੇ ਰਹਿੰਦੀ ਆ ਦੱਸ?
ਮਾਸੀ ਉਹ ਦੇਖ ਲੂਗਾ।
ਮੈਂ ਉਹ ਤਾਂ ਪਰਾਂ ਫਿਰਦਾ, ਦੱਸ ਕੀ ਬਣ ਕੇ ਰਹਿੰਦੀ ਆ ਦੱਸ।
ਮਾਸੀ ਮੇਰੇ ਤੋਂ ਗਲਤੀ ਹੋ ਗਈ, ਮੂੰਹ ਚੋਂ ਨਿਕਲ ਗਿਆ।
ਮੈਂ ਸਾਰਾ ਕੁਝ ਦੱਸ ਦੂੰ ਕਿੱਕਰ ਨੂੰ, ਸਾਰਾ ਕੁਝ ਦੱਸ ਦੂੰ ਕਿੱਕਰ ਨੂੰ, ਸਾਰਾ ਦੱਸੂਗੀ।
ਹਮ, ਨਹੀਂ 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 ਮਾਸੀ, ਉਹਨੂੰ ਨਾ ਦੱਸੇ ਕੁਛ ਵੀ, ਮੈਂ ਨਹੀਂ ਕੁਛ ਬੋਲਦੀ ਮੂਹਰੋਂ।
ਫਿਰ ਮੇਰੇ ਇਸ਼ਾਰੇ ਤੇ ਚੱਲ।
ਆ, ਠੀਕ ਹੈ ਠੀਕ ਹੈ ਮਾਸੀ, ਜਿਵੇਂ ਤੂੰ ਕਹੇਂਗੀ।
ਜਾ ਉਹਨੇ ਬੰਨ੍ਹਤੀਆਂ ਰੋਟੀਆਂ ਬੰਨ੍ਹ ਦੇ ਉਹਦੀਆਂ, ਚੱਲ ਬਾਕੀ ਗੱਲ ਫੇਰ ਕਰਾਂਗੇ। ਉਦੋਂ ਚੱਲਦੀ ਹੈ ਜਦੋਂ ਕਹਿ ਦਿੰਦੀ ਹਾਂ ਮੈਂ ਕਿੱਕਰ ਨੂੰ ਦੱਸੂ, ਇਹਨੇ ਸਮਝ ਕੇ ਰੱਖਿਆਗਾ। ਹੁਣ ਤਾਂ ਬਹਾਨੇ ਨਾਲ ਪੈਸੇ ਪੂਸੇ ਵੀ ਆ ਜਾਣਗੇ, ਉਹ ਵੀ ਪੈਸੇ ਮੈਂ ਚੱਕ ਲੂੰਗੀ, ਕਦੋਂ ਚੋਰ ਲੈ ਗਏ। ਐਂ ਕਰੂੰਗੀ ਹੁਣ ਬਸ। ਹੁਣ ਆਈ ਹੈ।
ਪਤਾ ਨੀ ਘਰੇ ਵੀ ਆ ਕਿ ਨਾ, ਬਾਹਰ ਅੰਦਰ ਜਾੜੇ ਪਏ।
ਆ ਫਿਰਦੀ ਨੀ ਵਿਚਾਰਾ ਪਾਉਂਦੀ। ਕਿਵੇਂ ਸੁਖਪਾਲ, ਠੀਕ ਹੈ?
ਮੈਂ ਤਾਂ ਠੀਕ ਹਾਂ, ਤੁਸੀਂ ਦੱਸੋ।
ਠੀਕ ਆ ਬਸ। ਅਸੀਂ ਤਾਂ ਤੈਨੂੰ ਐਂ ਕਹਿਣ ਆਏ ਸੀ ਵੀ ਕੱਲ ਨੂੰ ਸ਼ਗਨ ਪਾਉਣ ਜਾਣਾ ਕੁਲਦੀਪ ਦਾ, ਤੇ ਭਾਈ ਤਿਆਰ ਹੋ ਜਿਓ ਤੇ ਦਸ ਕੁ ਵਜੇ ਚੱਲਾਂਗੇ।
ਅੱਛਾ, ਕੋਈ ਨਾ ਦੇਖ ਲਾਂਗੇ।
ਹੋਰ ਨਾਲੇ ਮਨਿੰਦਰ ਨੂੰ ਕਹਿ ਦੀ ਚੰਗਾ।
ਕੋਈ ਨਾ ਕਹਿ ਦਾਂਗੇ।
ਹਾਂ, ਤਿਆਰ ਹੋ ਜਿਓ ਤੇ ਦਸ ਵਜੇ ਬਸ ਤੁਰਨਾ ਆਪਾਂ।
ਠੀਕ ਹੈ।
ਤੇ ਕੁੜੇ ਕੋਈ ਖੜ ਜਾ ਬੈਠਣ ਨੂੰ ਨੀ ਕਹੇਗੀ, ਕੋਈ ਮੰਜਾ ਨਾ ਪੀੜੀ।
ਭਾਈ ਮੇਰੇ ਤਾਂ ਸੰਨੀ ਦਾ ਟਾਈਮ ਹੋ ਰਿਹਾ, ਆਥਣੇ ਦੁੱਧ ਵੀ ਚੋਣਾ, ਲੱਤ ਚੱਕ ਜਾਣਗੇ ਜੇ ਨਾ ਕੁਛ ਪਾਇਆ ਇਹਨਾਂ ਨੂੰ।
ਤੇ ਦਸ ਮਿੰਟ ਲੇਟ ਪਾ ਲਈ ਨੀਰਾ, ਕੋਈ ਰੋਜ਼ ਆਉਂਦਾ ਤੇਰੇ।
ਲੈ ਜਦੋਂ ਰੋਜ਼ ਦਾ ਟਾਈਮ ਤੇ ਹੀ ਪਾਈਦਾ ਹੁੰਦਾ ਪਸ਼ੂਆਂ ਨੂੰ ਨੀਰਾ ਤਾਂ।
ਇਹ ਤਾਂ ਤੇਰੀ ਇਹ ਤਾਂ ਤੇਰੀ ਸਰੀਕਣੀ ਆ, ਮੈਂ ਤਾਂ ਚੱਲ ਕੇ ਆਈ ਆ।
ਕੋਈ ਨਾ ਫਿਰ ਚੱਲ ਕੇ ਆਈਆਂ, ਕੋਈ ਨਾ ਨਾਲ ਇਹਨਾਂ ਦੇ ਘਰੇ ਹੁਣ ਬੈਠ ਕੇ ਹੀ ਆਈਆਂ ਤੂੰ, ਚਾਹ ਪਾਣੀ ਪਿਆਇਆ ਹੀ ਹੋ ਇਹਨਾਂ ਨੇ।
ਇਹ ਨੀ ਤੂੰ ਪਿਆ ਤੂੰ ਤਾਂ ਮੇਰਾ
ਲੈ
ਹਾਂ
ਜ਼ੋਰ ਆ, ਜ਼ੋਰ ਤਾਂ ਤੇਰੇ ਘਰੇ ਵੀ ਸੀਗਾ।
ਚੱਲ ਕੋਈ ਨਾ, ਫਿਰ ਮੈਂ ਵਿਹਲੀ ਹੋ ਜਾ ਫਿਰ ਬੁਲਾ ਲਿਆਉਂਗੀ ਤੈਨੂੰ, ਚਾਹ ਪਾਣੀ ਪੀ ਜੀ।
ਚੱਲ ਕੋਈ ਨਾ, ਫਿਰ ਤਿਆਰ ਰਹੋ ਚੰਗਾ।
ਇਹਨੇ ਮੈਨੂੰ ਚਾਹ
ਚੰਗਾ ਕੋਈ ਨਾ।
ਚੱਲ ਮਿੰਦਰੇ ਕੋਈ ਨਾ, ਚਾਹ ਦਾ ਕੀ ਆ, ਚਾਹ ਚੱਲ ਤੈਨੂੰ ਮੈਂ ਹੋਰ ਕਰਕੇ ਪਿਆ ਦਿੰਦੀ ਆ।
ਵੀ ਆ ਚਾਹ ਨੂੰ ਤਾਂ ਕੀ ਹੈ।
ਹਾਂ ਚੱਲ।
ਬੇ ਲਾਡੀ, ਬੇ ਮੁੰਡਿਆ, ਅਈਏ ਚਾਹ ਪਿਆਉਂਗੀ ਤੈਨੂੰ ਤਾਂ ਮੈਂ ਨਿਕੜੂ ਨਾ ਪਿਆਦਾ ਕਿਤੇ।
ਹਾਂ,
ਬੇ ਉਰੇ ਆ।
ਕੀ ਹੋ ਗਿਆ ਵਾ? ਕੀ ਹੋ ਗਿਆ? ਕੀ ਕਹਿਤਾ ਇਹਨਾਂ ਨੇ ਪਸ਼ੂਆਂ ਨੇ ਤੈਨੂੰ?
ਪਸ਼ੂਆਂ ਨੇ ਕੀ ਕਿਹਾ? ਆ ਲੈ ਲੈ, ਬੰਤੋ ਆਈ ਸੀ, ਕੱਲ ਨੂੰ ਮੁੰਡੇ ਦਾ ਸ਼ਗਨ ਕਰਨ ਜਾਣਗੇ, ਕਹਿੰਦੀ ਤਿਆਰ ਆ ਰਹੋ, ਕਹਿੰਦੀ ਲੀੜਾ ਕੱਪੜਾ ਵਧੀਆ ਪਾ ਕੇ ਆ ਜਾਇਓ ਸਾਡੇ ਨਾਲ, ਮਨਿੰਦਰ ਨੂੰ ਕਹਿ ਦਿਓ।
ਕਿਉਂ?
ਕਹਿੰਦੀ
ਮੇਰੀ ਗੱਲ ਸੁਣ ਲਾ ਮਾਂ, ਠੀਕ ਹੈ? ਮੈਂ ਤਾਂ ਉਹਦੇ ਵੀ ਜਵਾਬ ਦਿੱਤਾ ਸੀ ਤੈਨੂੰ ਤੇ ਤੈਨੂੰ ਅੱਜ ਵੀ ਕਹਿਤਾ ਵੀ ਆਪਾਂ ਉਹਨਾਂ ਦੇ ਜਾ ਕੇ ਵਰਤਣਾ ਨਹੀਂ। ਚਾਚਾ ਮੂਹਰੇ ਹੋਇਆ ਫਿਰਦਾ ਗਾ, ਮੈਨੂੰ ਤਾਂ ਸਾਰੇ ਪਿੰਡ ਚੋਂ ਗੱਲ ਉੱਠਦੀ ਉੱਠਦੀ ਮਿਲੀ ਹੈ।
ਕੰਮ ਤਾਂ ਸਾਰਾ ਉਸੇ ਨਹੀਂ ਕਰਾਇਆ ਚੌਰੇ ਨੇ, ਆਪਾਂ ਕਿਹੜਾ ਜਾਣਦੇ ਆ।
ਹਾਂ ਫਿਰ
ਮੈਂ ਕਿਹਾ ਕੋਈ ਨਾ ਦੇਖਾਂਗੇ, ਮੈਂ ਤਾਂ ਐਂ ਕਹਿਤਾ।
ਤੈਨੂੰ ਮੈਂ ਦੱਸਤਾ, ਠੀਕ ਹੈ?
ਹਾਂ
ਜਾਣਾ ਨਹੀਂਗਾ ਐਵੇਂ ਆ ਕੇ ਮਨਿੰਦਰ ਨੂੰ ਲੈ ਜਾਊਗਾ। ਮਨਿੰਦਰ ਕਿਉਂ ਜਾਊਗੀ ਉੱਥੇ?
ਹਾਂ ਦੇਖ ਤਾਂ ਸਹੀ, ਮੈਂ ਬੋਲੀ ਨਹੀਂ, ਮੈਂ ਕਿਹਾ ਉਹਦੀ ਨਣਦ ਬੋਲਦੀ ਹੈ, ਕੁੜੇ ਬੈਠਣ ਨੂੰ ਨਹੀਂ ਕਹੇਗੀ ਚਾਹ ਪਾਣੀ।
ਹਾਂ,
ਮੈਂ ਕਿਹਾ ਚਾਹ ਪਾਣੀ ਪੀ ਕੇ ਆਈ ਆ ਇਹਦੇ ਘਰੋਂ।
ਚਾਹ ਪੀਓ ਉਧਰ ਜਾ ਕੇ, ਚਾਚੇ ਘਰੇ ਪੀਓ, ਸਾਡੇ ਘਰੇ ਕੀ ਹੈਗਾ?
ਹਾਂ
ਭਾਲਦੇ ਆ ਚਾਹ ਇੱਥੇ।
ਬੇ ਇਹਨੂੰ ਕੋਈ ਨਹੀਂ ਸੀ ਕਰਦਾ, ਆ ਬੇੜਾ ਬਹਿ ਗਿਆ ਕਿੱਕਰ ਦਾ ਮਰ ਜਾਣੇ ਦਾ, ਉਹਨੇ ਸਾਰਾ ਕੰਮ ਕਰਾਇਆ ਇਹ।
ਕਹੀ ਤਾਂ ਜਾਨਾ ਮੈਂ, ਚਾਰ ਪੰਜ ਸਾਕ ਪਹਿਲਾਂ ਟੁੱਟ ਗਏ ਸੀਗੇ, ਆਹ ਇੱਕ ਪਤਾ ਨਹੀਂ ਜੇ ਇਹ ਨਾ ਕਰਾਉਂਦਾ ਨਾ, ਇਹਨੇ ਪਤਾ ਕਿੱਥੋਂ ਕਰਾਇਆ ਹੋਊਗਾ? ਜਿੱਥੋਂ ਆਪਦੀ ਲੈ ਕੇ ਆਇਆ ਉੱਥੋਂ ਕਰਾਇਆ ਹੋਊਗਾ।
ਉਹ ਲੈ ਆਊਗਾ ਨਿਕਲੀ ਉਦਲੀ ਕੋਈ ਭਈਆ ਰਾਣੀ। ਹਾਂ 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 ਸ਼ਰਮ ਤਾਂ ਆਉਂਦੀ ਨਹੀਂ ਚੌਰੇ ਨੂੰ ਹੈਂ ਵੀ ਮੈਨੂੰ ਲੋਕ ਕੀ ਕਹਿਣਗੇ।
ਆਹੋ, ਬਸ ਇਹਨੂੰ ਆਇਆ ਵਾ ਪਿੰਡ ਦੇ ਵਿੱਚ ਇਹਨਾਂ ਦਾ ਰਾਜ ਕਰਾਇਆ ਦਾ, ਬਸ ਇਹੀ ਰਹਿ ਗਈਆਂ ਹੁਣ ਪਿੰਡ ਦੇ ਵਿੱਚ ਹੈ। ਹੁਣ ਕੀ ਕਰੀਏ ਫਿਰ ਹੁਣ ਹੈ? ਮੇਰੀ ਗੱਲ ਸੁਣ ਲੈ, ਜਾਣਾ ਨਹੀਂ ਉਹਨਾਂ ਨੂੰ ਹਾਂ ਬਸ ਫਿਰ
ਨਾ ਮੈਂ ਨਹੀਂ ਜਾਂਦੀ, ਮੇਰੀ ਜਾਂਦੀ ਜੁੱਤੀ ਇਹੀ ਜਿਹੜੇ ਆਪਾਂ ਤਾਂ ਜਾ ਕੇ ਨਹੀਂ ਖੜਦੇ, ਆਪਾਂ ਨੂੰ ਕੀ ਲੋੜ ਹੈ?
ਆਪਾਂ ਘਰੇ ਹਲਵਾਈ ਲਾ ਲੈਨੇ, ਕੋਈ ਗੱਲ ਨਹੀਂ, ਪਰ ਆਪਾਂ ਉਹਨਾਂ ਦੇ ਵਿਆਹ ਦਾ ਲੱਡੂ ਨਹੀਂ ਖਾਣਾ।
ਹਾਂ ਹਾਂ ਕੀ ਲੋੜ ਆਪਾਂ ਨੂੰ ਲੱਡੂਆਂ ਤੇ ਬੈਠੇ ਉਹਨਾਂ ਦੇ। ਦੇਖ ਲੈ ਮੇਰੇ ਤਾਂ ਅੱਗ ਲੱਗ ਗਈ ਸਣੇ ਕੱਪੜੇ ਜਦੋਂ ਨੇ ਆ ਕੇ ਗਿਆ, ਕੱਲ ਨੂੰ ਸ਼ਗਨ ਕਰਨ ਜਾਵਾਂਗੇ, ਚੌੜੀ ਹੋ ਗਿਆ ਹੱਸ ਹੱਸ ਕੇ ਕਹੇ ਮੈਨੂੰ।
ਹੋਰ ਕੀ ਹੈਗਾ? ਤੇ ਹੋਰ ਕੌਣ ਸੀ ਨਾਲ?
ਹਾਂ ਨਣਦ ਉਹਦੀ ਉਹੀ ਰਾਣਾ, ਉਹ ਬਥੇਰਾ ਕਰਦੀ ਸੀ।
ਅੱਛਾ, ਹਾਂ,
ਲੈ ਫੇਰ ਪਾ ਲਈ ਸੰਨੀ, ਫੇਰ ਮੈਂ ਕਿਹਾ ਮੇਰੇ ਤਾਂ ਸੰਨੀ ਦਾ ਟਾਈਮ ਹੋ ਰਿਹਾ ਭਾਈ, ਆਥਣੇ ਦੁੱਧ ਨਹੀਂ ਦੇਣਾ ਪਸ਼ੂਆਂ ਨੇ।
ਵਧੀਆ ਕੀਤਾ, ਵਧੀਆ ਕੀਤਾ, ਵਧੀਆ ਕੀਤਾ।
ਹਾਂ
ਬਿਠਾਓ ਇਹਨਾਂ ਨੂੰ, ਪਿਆਓ ਚਾਹ। ਮੇਰੀ ਗੱਲ ਸੁਣ ਲਾ ਮਾਂ, ਠੀਕ ਹੈ? ਮੈਂ ਜਾ ਕੇ ਦੇਖਦਾ ਲੈਣਾ ਬਿੜਕ ਤੱਕ ਕਿਹਨੇ ਰਿਸ਼ਤਾ ਕਰਾਇਆ, ਵੀ ਚਾਚੇ ਨੇ ਕਰਾਇਆ। ਜੇ ਚਾਚੇ ਨੇ ਰਿਸ਼ਤਾ ਕਰਾਇਆ ਹੋਇਆ ਨਾ, ਫਿਰ ਭੂਆ ਨੂੰ ਸੱਦ ਕੇ ਚਾਚੇ ਦਾ ਇਹੋ ਜਿਹਾ ਜਲੂਸ ਕੱਢਾਂਗੇ, ਇਹੋ ਜਿਹਾ ਜਲੂਸ ਕੱਢਾਂਗੇ ਨਾ, ਤੂੰ ਯਾਦ ਰੱਖੀ।
ਮੈਂ ਭੂਆ ਕੰਜਰੀ ਕਿਹੜਾ ਤੂੰ ਫਿਰ ਕਹੇਗਾ ਕਹਿਣੀ, ਉਹ ਵੀ ਇਹਦੇ ਕਨੀ ਟੱਕਾ ਸਿੱਟਦੀ ਹੈ ਤੇਰੇ ਚਾਚੇ ਕਨੀ, ਉਹ ਕਿਹੜਾ ਚੱਜਦੀ ਹੈ, ਇੱਧਰ ਆਉਂਦੀ ਹੈ ਉੱਧਰ ਹੀ ਮਰਦੀ ਹੈ।
ਹਾਂ, ਫਿਰ ਤਾਂ ਹੀ ਤਾਂ ਕਹਿੰਦਾ ਜਲੂਸ ਤਾਂ ਕੱਢ ਦਿਆਂਗੇ, ਹੋਰ ਨਹੀਂ ਤਾਂ ਕੁਛ, ਜਲੂਸ ਤਾਂ ਕੱਢ ਹੀ ਸਕਦੇ ਆਪਾਂ।
ਚੱਲ ਤੂੰ ਮੇਰੀ ਗੱਲ ਸੁਣ, ਤੂੰ ਬਿੜਕ ਛੜਕ ਲੈ, ਸਹੀ ਗੱਲ ਹੈ ਤੇਰੀ, ਤੂੰ ਪਤਾ ਸਤਾ ਕਰ ਕਿਸੇ ਬੰਦਿਆਂ ਤੋਂ, ਆਂਢ ਗੁਆਂਢ ਚ ਤਾਂ ਪਤਾ ਹੀ ਹੋਊਗਾ ਕਿਸੇ ਨੂੰ ਵੀ ਹਾਂ ਭਾਈ ਕਿਸੇ ਨੇ ਤਾਂ ਦੱਸਿਆ ਹੀ ਹੋਊਗਾ ਇਹ ਰਿਸ਼ਤਾ ਕਿਹਨੇ ਕਰਾਇਆ।
ਹਾਂ, ਹੋਰ ਕੀ ਹੈ? ਹਾਂ, ਜਾਣ ਕੇ, ਜਾਣ ਕੇ ਨਾ ਮਾਂ, ਜਾਣ ਕੇ ਮਿੱਠੀਆਂ ਮਾਰਦਾ ਇਹ, ਠੀਕ ਹੈ?
ਹਾਂ ਜਾਣ
ਇਹਨੂੰ ਹੁਣ ਆਏ ਆ ਵੀ ਮੈਂ ਇਹਨਾਂ ਨਾਲ ਇਸ ਗਾਂਢ ਗੁਆਂਢ ਦੇ ਵਿੱਚ ਵਰਤੂੰਗਾ, ਠੀਕ ਹੈ? ਫਿਰ ਇਹ ਸਾਡੇ ਆਉਣ ਜਾਣ ਲੱਗਣਗੇ, ਠੀਕ ਹੈ?
ਆਹੋ ਹਾਂ
ਫਿਰ ਇਹਦੀ ਜਾਣ ਪਛਾਣ ਹੋਊਗੀ, ਬਸ ਬੁੜੀਆਂ ਨਾਲ ਬੁੜੀਆਂ ਬੋਲਣ ਲੱਗ ਜਾਣਗੀਆਂ, ਬਸ ਸਾਰਾ ਕੁਝ ਭੁੱਲ ਜਾਣਗੇ।
ਬੋਲਣ ਲੱਗ ਜਾਣਗੀਆਂ। ਹਾਂ ਉਹਨੂੰ ਸਰਪੰਚ ਨਹੀਂ ਬਣਾ ਰੱਖਿਆ, ਨਿਕਲੀ ਉਤਲੀ ਨੂੰ ਉਹਨੂੰ ਮਸੀ ਬਣਾ ਰੱਖਿਆ।
ਐਂ ਥੋੜੀ, ਹਾਂ, ਐਂ ਥੋੜੀ, ਐਂ ਥੋੜੀ ਭੁੱਲਿਆ ਜਾਂਦਾ ਹੁੰਦਾ ਗਾ ਵੀ ਕਰਾ ਕੇ ਕਰਿਆ ਵਾ ਇੱਥੇ ਆ ਗਿਆ ਤੇ ਭਾਲਦਾ ਗਾ ਹੁਣ ਰਿਸ਼ਤੇਦਾਰੀਆਂ।
ਹਾਂ
ਰਿਸ਼ਤੇ ਰਿਸ਼ਤੇਦਾਰੀਆਂ 'ਚ ਵਰਤਨ ਵਰਤਨ ਤਾਂ ਮੈਂ ਦਿੰਦਾ ਨਹੀਂਗਾ, ਸਿੱਧੀ ਜੀ ਗੱਲ ਮੈਂ ਤੈਨੂੰ ਦੱਸਤੀ। ਹਾਂ,
ਭੂਆ ਵਰਤਦੀ ਆ ਵਰਤੀ ਜਾਵੇ, ਆਪਾਂ ਫਿਰ ਭੂਆ ਨੂੰ ਵੀ ਨਹੀਂ ਬੁਲਾਉਂਦੇ।
ਤੈਨੂੰ ਮੈਂ ਇੱਕ ਗੱਲ ਦੱਸਾਂ?
ਹਾਂ ਆਪਾਂ ਨੂੰ ਤਾਂ ਲੋੜ ਨਹੀਂ।
ਹੈ, ਗੱਲ ਦੱਸਾਂ? ਕੱਲ ਨੂੰ ਹੈਗੀ ਆ ਕਿਸ਼ਤ।
ਹਾਂ
ਹੂੰ ਉਹ ਕੱਲ ਨੂੰ ਕਿਸ਼ਤ ਆ ਗਈ ਨਾ, ਉਹ ਚਾਚੇ ਨੂੰ ਇਹੋ ਜਿਹੀ ਭਸੂੜੀ ਪਾਵਾਂਗੇ ਨਾ ਵਿੱਚ ਵਿਚਾਲੇ ਵਿਆਹ ਦੇ, ਤੇ ਨਾ ਉਹਨੂੰ ਵਿਆਹ ਦੇਖਣਾ ਪਵੇ, ਠੀਕ ਹੈ? ਤੇ ਨਾਲੇ ਇੱਧਰ ਕਿਸ਼ਤ ਭਰਨੀ ਪਵੇ, ਤੇ ਨਾਲ ਦਾ ਵਿਚਾਲੇ ਵਿਆਹ ਰਹਿ ਗਿਆ ਨਾ, ਫਿਰ ਤੂੰ ਆਹ ਦੇਖੀ ਮੇਰਾ ਨਾਂ ਵੀ ਲਾਡੀ।
ਇਹ ਵੀ ਗੱਲ ਠੀਕ ਹੈ ਤੇਰੀ।
ਹਾਂ, ਉਹਦੇ ਕੰਨਾਂ 'ਚ ਗੱਲ ਪਾਉਣ ਦੇ ਮੈਨੂੰ ਕਿਸ਼ਤ ਤੱਕ ਦੀ ਵੀ ਲਾਡੀ ਕਿਸ਼ਤ ਨਹੀਂ ਭਰਦਾ ਇਹ।
ਹਾਂ ਚੱਲ ਤੂੰ ਹੁਣ ਤੜਕ ਲੈ ਕੇ ਆ। ਹਾਂ ਆਹੋ ਐਂ ਕਹਿ ਕਿਸੇ ਨੂੰ ਕਹਿ ਦੀ ਤੂੰ ਵਧੀਆ, ਕੰਜਰ ਨੂੰ ਪਤਾ ਹੀ ਫੇਰ ਲੱਗੂਗਾ ਇਹਨੂੰ।
ਹਾਂ।
ਹਾਂ ਜਿਹੜਾ ਚੌੜਾ ਹੋਇਆ ਫਿਰਦਾ, ਮਸੀਂ ਹਮਲਾ ਫੈਲਾ ਕਰ ਰੱਖਿਆ ਪੰਤ ਉਹਦੇ ਘਰੇ, ਨਿਕਲੇ ਉਧਲੇ ਨੇ ਕਿੱਥੋਂ ਸਿਆਪਾ ਪਾਇਆ ਕੰਜਰ ਨੇ ਲਿਆ ਕੇ।